ਸਾਡੇ ਨਾਲ ਜੁੜੇ ਨੇ ਉੱਘੀ ਅਕਾਲੀ ਸ਼ਖਸੀਅਤ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ, ਸਾਬਕਾ ਮੰਤਰੀ Bibi Jagir Kaur ਜੀ, ਜਿਨ੍ਹਾਂ ਨਾਲ ਅਜੋਕੀ ਸਿਆਸਤ ਉੱਤੇ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਬੀਬੀ ਜੀ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, ਗੁਰੂ ਫਤਿਹ ਜੀ।
ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਆਪਾਂ ਅਜੋਕੀ ਸਿਆਸਤ ਖਾਸ ਕਰਕੇ ਅੱਜ ਦੇ ਦਿਨ ਉੱਤੇ ਜੇਕਰ ਆਈਏ ਤਾਂ ਸ਼੍ਰੋਮਣੀ Akali Dal ਜਿਹੜਾ ਸੰਯੁਕਤ ਬਣਾਇਆ ਸੀ Sukhdev Singh Dhindsa ਹੋਰਾਂ ਨੇ, ਉਹਨਾਂ ਦਾ ਅੱਜ ਰਲੇਵਾਂ ਕਹਿ ਲਈਏ ਕਿ ਹੋ ਚੁੱਕਾ ਹੈ ਸ਼੍ਰੋਮਣੀ Akali Dal ਬਾਦਲ ਨਾਲ।
ਜੀ
ਬਕਾਇਦਾ ਕਹਿ ਲਈਏ ਕਿ ਹੁਣ ਥੋੜ੍ਹੀ ਦੇਰ ਤੱਕ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਰਲੇਵੇਂ ਨੂੰ ਜਿਹੜਾ ਸਿਰੇ ਚੜ੍ਹ ਜਾਣਾ ਇਹ ਪੂਰ। ਕੀ ਤੁਸੀਂ ਵੀ ਇਸ ਜਿਹੜੇ ਮਰਜ Akali Dal ਦੇ ਵਿੱਚ ਹੋ ਰਹੇ ਹੋ ਜਾਂ ਤੁਹਾਡੀ ਸਿਆਸਤ ਅਗਲੇ ਸਮੇਂ ਕਿਸ ਤਰ੍ਹਾਂ ਰਹਿਣ ਵਾਲੀ ਹੈ?
ਦੇਖੋ, ਪਹਿਲਾਂ ਤੇ ਬੇਨਤੀ ਹੈ ਕਿ ਮੈਂ ਅੱਜ ਤੱਕ ਸ਼੍ਰੋਮਣੀ Akali Dal ਦਾ ਹਿੱਸਾ ਰਹੀ ਹਾਂ ਤੇ ਆਪਣੇ ਆਪ ਨੂੰ ਸ਼੍ਰੋਮਣੀ Akali Dal ਦਾ ਹੀ ਹਿੱਸਾ ਸਮਝਦੀ ਹਾਂ, ਕਿਉਂਕਿ ਭਾਵੇਂ ਪਾਰਟੀ ਦੇ ਲੀਡਰ ਵੱਲੋਂ ਮੈਨੂੰ ਕਿਸੇ ਕਾਰਨ ਕਹਿ ਲਓ ਜਾਂ ਉਹਨਾਂ ਨੂੰ ਕੀ ਮੇਰੇ ਤੋਂ ਕੋਈ ਗੁੱਸਾ ਸੀ, ਉਹਨਾਂ ਨੇ ਮੈਨੂੰ ਪਾਰਟੀ ਤੋਂ ਬਾਹਰ ਕੱਢਣ ਦੀ ਗੱਲ ਕੀਤੀ, ਲੇਕਿਨ ਮੈਂ ਆਪਣੇ ਆਪ ਨੂੰ ਨਹੀਂ ਕਦੀ ਕਿਹਾ ਕਿ ਮੈਂ ਪਾਰਟੀ ਤੋਂ ਬਾਹਰ ਹਾਂ, ਕਿਉਂਕਿ ਮੈਂ ਇਹ ਮਹਿਸੂਸ ਕਰਦੀ ਹਾਂ ਕਿ ਜਿਸ ਵਿਅਕਤੀ ਦਾ ਇਤਿਹਾਸ ਹੀ ਇੱਕ ਸੌ ਤਿੰਨ ਸਾਲਾ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਤਿਹਾਸ ਹੈ ਜਾਂ ਸ਼੍ਰੋਮਣੀ Akali Dal ਦਾ ਇਤਿਹਾਸ ਹੈ, ਤਾਂ ਉਹ ਇੱਕ ਸੌ ਤਿੰਨ ਸਾਲ ਦੇ ਵਿੱਚ ਪਹਿਲੀਆਂ ਜਿਹੜੀਆਂ ਸੰਘਰਸ਼ ਸੀ, ਜਿਹੜੇ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੋਂਦ ਵਿੱਚ ਲਿਆਉਣ ਤੋਂ ਪਹਿਲਾਂ ਉਸ ਅਕਾਲੀ ਸਫਾਂ ਦੇ ਵਿੱਚ ਸਾਡੇ ਇਸ ਮਹਾਨ ਸਥਾਨ ਦੇ ਮੁੱਖ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਨੇ ਬਹੁਤ ਜਦੋਜਹਿਦ ਕੀਤੀ ਔਰ ਉਸ ਅਕਾਲੀ ਸਫਾਂ ਦੇ ਵਿੱਚ ਆਪਣਾ ਯੋਗਦਾਨ ਪਾਇਆ।
ਜੀ। ਹੂੰ ਹੂੰ ਜੀ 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 ਹਾਂਜੀ ਹਾਂਜੀ ਜੀ ਹੂੰ ਜੀ
ਇਹੀ ਕਾਰਨ ਹੋਇਆ ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਨੀ ਸੌ ਵੀਹ 'ਚ ਹੋਂਦ 'ਚ ਆਈ ਤੇ ਉਸ ਵੇਲੇ ਸੰਤ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਨੂੰ ਪਹਿਲੇ ਬੋਰਡ ਵਿੱਚ ਹੀ ਮੈਂਬਰ ਲੈ ਲਿਆ ਗਿਆ।
ਹੂੰ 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 ਜੀ ਬਿਲਕੁਲ
ਸੋ ਉਦੋਂ ਤੋਂ ਲੈ ਕੇ ਪੂਰਾ ਲਗਾਤਾਰ ਅੜਤਾਲੀ ਪੰਜਾਹ ਤੱਕ ਉਹ ਮੈਂਬਰ ਐਸ ਜੀ ਪੀ ਸੀ ਰਹੇ, ਕਦੀ ਧਰਮ ਪ੍ਰਚਾਰ ਦੇ, ਕਦੀ ਉਹ ਐਗਜ਼ੈਕਟਿਵ ਦੇ।
ਜੀ ਜੀ
ਸੋ ਛੇ ਚੋਣਾਂ ਉਹਨਾਂ ਲੜੀਆਂ।
ਹੂੰ
ਸੋ ਜਦੋਂ ਸ਼੍ਰੋਮਣੀ Akali Dal ਨੇ ਪਹਿਲੀ ਵਾਰ ਸੈਂਤੀ 'ਚ ਚੋਣ ਲੜੀ, ਉੱਨੀ ਸੌ ਸੈਂਤੀ 'ਚ, ਤਾਂ ਉਹ ਉੱਨੀ ਸੌ ਸੈਂਤੀ ਵਿੱਚ ਵੀ ਸੰਤ ਪ੍ਰੇਮ ਸਿੰਘ ਨੇ ਪਹਿਲੀ ਵਾਰੀ ਐਮ ਐਲ ਏ ਚੋਣ ਲੜੀ ਅਨਡਿਵਾਈਡਡ ਕੰਟਰੀ 'ਚ, ਫਿਰ ਬਾਅਦ ਵਿੱਚ ਛਿਆਲੀ 'ਚ ਲੜੀ।
ਹੂੰ ਹੂੰ ਜੀ ਹੂੰ ਹੂੰ ਜੀ
ਸੋ ਦੋਨੋਂ ਚੋਣਾਂ ਜਿਹੜੀਆਂ ਹੋਈਆਂ ਸੀ Akali Dal ਦੀਆਂ, ਦੋਨਾਂ ਚੋਣਾਂ ਲੜੀਆਂ। ਉਦੋਂ ਤੋਂ ਲੈ ਕੇ ਸਾਡਾ ਇਸ ਸਥਾਨ ਦਾ ਇਤਿਹਾਸ ਹੈ ਕਿ ਉਸ ਤੋਂ ਬਾਅਦ ਮੇਰੇ ਫਾਦਰ ਇਨ ਲਾ ਜਿਹੜੇ ਸੀ ਸਹੁਰਾ ਸਾਹਿਬ ਬਾਬਾ ਹਰਨਾਮ ਸਿੰਘ ਜੀ, ਉਹ ਵੀ ਐਮ ਐਲ ਏ ਵੀ ਬਣੇ ਸ਼੍ਰੋਮਣੀ Akali Dal 'ਚ, ਮਿਨਿਸਟਰ ਵੀ ਬਣੇ ਉੱਨੀ ਸੌ ਉਣਹੱਤਰ ਦੀ ਵਜ਼ਾਰਤ ਵਿੱਚ ਬਾਦਲ ਸਾਹਿਬ ਦੇ ਨਾਲ, ਤੇ ਉਹ ਮੈਂਬਰ ਐਸ ਜੀ ਪੀ ਸੀ ਵੀ ਰਹੇ ਬਾਰਾਂ ਸਾਲ।
ਹੂੰ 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 ਹੂੰ
ਜਦੋਂ ਮੈਂ ਹੋਂਦ ਵਿੱਚ ਆਈ ਹਾਂ ਇੱਥੇ, ਉਦੋਂ ਤੋਂ ਲੈ ਕੇ ਸੰਨ ਛਿਆਨਵੇਂ ਇਕਾਨਵੇਂ ਤੋਂ ਲੈ ਕੇ ਤੁਸੀਂ ਹਿਸਾਬ ਲਾਓ ਵੀ ਏਟੀ ਨਾਈਨ ਤੋਂ ਮੈਂ ਸ਼੍ਰੋਮਣੀ Akali Dal ਦੀ ਸੇਵਾ ਕਰ ਰਹੀ ਹਾਂ।
ਹਾਂਜੀ ਜੀ
ਤਾਂ ਛਿਆਨਵੇਂ ਤੋਂ ਲੈ ਕੇ ਮੈਂ ਮੈਂਬਰ ਐਸ ਜੀ ਪੀ ਸੀ ਦੇ ਤੌਰ ਦੇ ਉੱਤੇ ਔਰ ਚਾਰ ਵਾਰੀ ਮੁੱਖ ਸੇਵਾਦਾਰ ਐਸ ਜੀ ਪੀ ਸੀ ਦੀ ਸੇਵਾ ਕੀਤੀ, ਪਤਾ ਹੈ ਸਭ ਨੂੰ।
ਹਾਂਜੀ ਬਿਲਕੁਲ।
ਤੇ ਇਹ ਚੋਣਾਂ ਵੀ ਲੜੀਆਂ ਤੇ ਮੈਂ ਐਮ ਐਲ ਏ ਸ਼੍ਰੋਮਣੀ Akali Dal ਵੱਲੋਂ ਲੜੀਆਂ।
ਹੂੰ ਜੀ
ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਮੈਂ ਕਦੀ ਆਪਣੇ ਆਪ ਨੂੰ ਸ਼੍ਰੋਮਣੀ Akali Dal ਤੋਂ ਅਲੱਗ ਕਰ ਹੀ ਨਹੀਂ ਸਕਦੀ, ਨਾ ਮੈਂ ਕੀਤਾ ਹੀ ਹੈ। ਉਹਦਾ ਕਾਰਨ ਹੈ ਕਿ ਮੇਰੀਆਂ ਰਗਾਂ ਵਿੱਚ ਅਕਾਲੀ ਸੋਚ ਹੈ, ਮੇਰੀ ਵਿਚਾਰਧਾਰਾ ਪੰਥ ਦੀ ਹੈ, ਤੇ ਸਿੱਖ ਰਹਿਤ ਮਰਿਆਦਾ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਸਾਡਾ ਇਹ ਸਥਾਨ ਪੂਰਾ ਜਿਹੜਾ ਉਹਦੀ ਮਰਿਆਦਾ ਨਾਲ ਚੱਲ ਰਿਹਾ।
ਹੂੰ ਜੀ ਹੂੰ ਹੂੰ ਜੀ।
ਸੋ ਮੇਰੀ ਤੇ ਇੱਕ ਪਾਸੇ ਗੱਲ ਛੱਡ ਦਿਓ, ਕਿਉਂਕਿ ਮੈਂ ਤੇ ਨਾ Akali Dal ਤੋਂ ਬਾਹਰ ਹੋਈ ਹਾਂ। ਠੀਕ ਹੈ, ਮੇਰੀ ਪਾਰਟੀ ਨੂੰ ਕੀ ਕਾਰਨ ਬਣਿਆ ਕੀ ਇਹ ਉਹ ਜਵਾਬ ਦੇ ਸਕਦੇ ਆ ਕਿ ਉਹਨਾਂ ਨੇ ਮੈਨੂੰ ਬਾਹਰ ਕੱਢਿਆ ਤੇ ਕਿਉਂ ਕੱਢਿਆ।
ਹੂੰ।
ਦੂਜੀ ਜਿਹੜੀ ਗੱਲ ਸੀ, ਕਿਉਂਕਿ ਮੇਰੀ ਲੜਾਈ ਉਸ ਵੇਲੇ ਸਿਧਾਂਤਾਂ ਦੀ ਸੀ ਮੇਰੀ ਲੜਾਈ ਸੀਗੀ ਸ਼੍ਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਆਈ ਜੋ ਕਮੀਆਂ ਸਨ ਜਾਂ ਉਹਦੇ 'ਚ ਕੋਈ ਵਾਧੂ ਦਖਲਅੰਦਾਜ਼ੀ ਸੀ ਸਿਆਸੀ ਤੌਰ ਦੇ ਉੱਤੇ ਜਾਂ ਕੋਈ ਪਰਿਵਾਰਕ ਤੌਰ ਦੇ ਉੱਤੇ ਉਹਦੇ ਉੱਤੇ ਕਬਜ਼ਾ ਲੋਕਾਂ ਨੂੰ ਸ਼ੋਅ ਹੁੰਦਾ ਸੀ, ਜਾਂ ਸਿੱਖ ਕੌਮ ਜਿਹੜੀ ਸਾਡੇ ਤੋਂ ਦੂਰ ਹੁੰਦੀ ਜਾ ਰਹੀ ਸੀ ਥੋੜ੍ਹੀ ਜਿਹੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਉਹਨਾਂ ਨੂੰ ਭਰੋਸਾ ਟੁੱਟਦਾ ਜਾ ਰਿਹਾ ਸੀ ਵਿਸ਼ਵਾਸ ਘਟ ਰਿਹਾ ਸੀ।
ਜੀ, ਜੀ,
ਮੈਂ ਉਹੀ ਗੱਲਾਂ ਸਿਧਾਂਤਕ ਤੌਰ ਤੇ ਕਰਦਿਆਂ ਹੋਇਆਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨਾਲ ਕੁਝ ਗੱਲਾਂ ਡਿਸਕਸ ਕੀਤੀਆਂ, ਔਰ ਉਹ ਕੌਮ ਦੇ ਮਸਲੇ ਸੀ, ਉਹ ਕੌਮ ਦੀਆਂ ਗੱਲਾਂ ਸੀ, ਪਾਰਟੀ ਦੀਆਂ ਵੀ ਕੌਮ ਦੇ ਮਸਲੇ ਸੀ ਤੇ ਕੌਮ ਦੀਆਂ ਗੱਲਾਂ।
ਹੂੰ ਹੂੰ ਕਹਿਣ ਦਾ ਭਾਵ ਕਿ ਤੁਸੀਂ ਪਾਰਟੀ ਦਾ, ਪੰਥ ਦਾ, ਪੰਜਾਬੀਅਤ ਦਾ ਜਿਹੜਾ ਦਰਦ ਪ੍ਰਧਾਨ ਸਾਹਿਬ ਕੋਲ ਫਰੋਲਿਆ ਤੇ ਜੀ
ਜੀ ਮੈਂ ਤੇ ਉਹਨਾਂ ਕੋਲ ਜ਼ਾਹਰ ਕੀਤਾ, ਪਰ ਉਹਨਾਂ ਨੇ ਨਹੀਂ ਸੁਣਿਆ, ਉਹ ਉਹਨਾਂ ਦੀ ਮਰਜ਼ੀ। ਠੀਕ ਹੈ ਜੀ। ਤੇ ਹੁਣ ਮੈਂ ਮੈਂ ਉਸੇ ਅਸੂਲਾਂ ਤੇ ਹੈ, ਉਸੇ ਸਿਧਾਂਤਾਂ ਤੇ ਹੈ, ਉਹੀ ਪੰਥ ਦਾ ਦਰਦ ਲੈ ਕੇ ਤੁਰੀ ਹੋਈ ਹਾਂ। ਜਿੱਥੇ ਜਾਂਦੀ ਹਾਂ ਗੁਰਮਤਿ ਦੇ ਪ੍ਰਚਾਰ ਦੀ ਗੱਲ, ਸ਼੍ਰੋਮਣੀ Akali Dal ਨੂੰ ਮਜ਼ਬੂਤ ਕਰਨ ਦੀ ਗੱਲ, ਜਿਸ ਮਕਸਦ ਲਈ ਬਣਾਇਆ ਸੀ ਸ਼੍ਰੋਮਣੀ Akali Dal ਕੌਮ ਨੇ, ਉਸ ਉਸ ਦੇ ਸੰਬੰਧ ਵਿੱਚ ਮੈਂ ਹਮੇਸ਼ਾ ਆਪਣੀ ਗੱਲ ਕਹਿੰਦੀ ਹਾਂ। ਸਰਦਾਰ ਸੁਖਦੇਵ ਸਿੰਘ ਜੀ Dhindsa ਸਾਹਿਬ ਅਲੱਗ ਹੋਏ, ਉਹਨਾਂ ਨੇ ਉਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਅਰਦਾਸ ਕਹਿ ਲਓ ਜਾਂ ਸਹੁੰ ਖਾਧੀ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਅਸੀਂ ਸ਼੍ਰੋਮਣੀ Akali Dal 'ਚ ਨਹੀਂ ਰਹਿਣਾ, ਉਹਦੀ ਪ੍ਰਧਾਨਗੀ ਥੱਲੇ, ਕਿਉਂਕਿ ਉਹ ਬੇਅਦਬੀ ਦੇ ਕਾਂਡ ਦੀ ਗੱਲ ਕਰਦੇ ਸਨ ਜਾਂ ਕੋਈ ਰਾਮ ਰਹੀਮ ਵਾਲੀ ਗੱਲ ਕਰਦੇ ਸਨ ਜਿਸ ਵੇਲੇ, ਉਹਨਾਂ ਨੇ ਉਸ ਵੇਲੇ ਇਹ ਗੱਲ ਕਹੀ ਸੀ ਵੀ ਜਦ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਹੈ ਸ਼੍ਰੋਮਣੀ Akali Dal 'ਚ, ਮੈਂ ਸ਼੍ਰੋਮਣੀ Akali Dal 'ਚ ਵਾਪਸ ਨਹੀਂ ਜਾਵਾਂਗਾ।
ਹੂੰ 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 ਹੂੰ
ਜਾਂ ਉਹ ਅਕਾਲ ਤਖਤ ਸਾਹਿਬ ਦੇ ਉੱਤੇ ਮਾਫੀ ਮੰਗੇ ਤੇ ਜਾਂ ਉਹ ਪ੍ਰਧਾਨਗੀ ਛੱਡੇ। ਇਹੀ ਗੱਲਾਂ ਸੀ ਨਾ ਜੀ।
ਹਾਂਜੀ ਬਿਲਕੁਲ।
ਉਹ ਜਿਹੜੀਆਂ ਗੱਲਾਂ ਇਹ ਤੇ ਸਰਦਾਰ ਸੁਖਬੀਰ ਸਿੰਘ ਸਰਦਾਰ Sukhdev Singh Dhindsa ਹੀ ਜਵਾਬ ਦੇ ਸਕਦੇ ਹੈ ਕਿ ਉਹਨਾਂ ਨੇ ਪਾਰਟੀ ਵੀ ਵੱਖਰੀ ਬਣਾਈ ਤੇ ਪਾਰਟੀ ਬਣਾ ਕੇ ਆਪਣੀ ਹੋਂਦ ਵੀ ਵਿਖਾਈ। ਹੁਣ ਜੇ ਉਹ ਅੱਜ ਵਾਪਸ ਗਏ ਹੈ, ਮੈਨੂੰ ਥੋੜਾ ਜਿਹਾ ਇਹ ਆਉਂਦਾ ਹੈ ਕਿ ਜੇ ਅੱਜ ਅਸੀਂ ਕਹਿੰਦੇ ਹਾਂ ਕਿ Punjab ਦੇ ਵੱਡੇ ਹਿੱਤਾਂ ਨੂੰ ਮੁੱਖ ਰੱਖਦੇ ਹਾਂ ਜਾਂ ਪਾਰਟੀ ਦੀ ਹੋਂਦ ਨੂੰ ਬਰਕਰਾਰ ਕਰਨ ਵਾਸਤੇ ਅਸੀਂ ਵਾਪਸ ਜਾ ਰਹੇ
ਹੂੰ ਹਾਂ, Sukhdev Singh Dhindsa ਸਾਹਿਬ ਦਾ ਇਹੀ ਕਹਿਣਾ ਹੈ ਵੱਡੇ ਹਿੱਤਾਂ ਲਈ।
ਉਹਨਾਂ ਦਾ ਇਹੀ ਕਹਿਣਗੇ ਨਾ, ਤੇ ਫਿਰ
ਹੂੰ ਇਹੀ ਕਹਿ ਵੀ ਰਹੇ ਨੇ ਜੀ। ਹਾਂਜੀ।
ਕਿ ਪੰਜ ਸਾਲ ਪਹਿਲਾਂ ਉਸ ਵੇਲੇ ਸਾਨੂੰ ਪਾਰਟੀ ਦੇ ਹਿੱਤਾਂ ਦਾ ਨਹੀਂ ਸੀ ਪਤਾ, ਕਿ ਪਾਰਟੀ ਦੇ Punjab ਦੇ ਹਿੱਤਾਂ ਦਾ ਉਸ ਵੇਲੇ ਨਹੀਂ ਸੀ ਗਿਆਨ, ਜਾਂ ਸਾਨੂੰ ਲੱਗਦਾ ਨਹੀਂ ਸੀ ਕਿ ਅੰਦਰ ਬਹਿ ਕੇ ਅਸੀਂ ਵਿਚਾਰਧਾਰਕ ਲੜਾਈ ਲੜੀਏ।
ਹੂੰ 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 ਜੀ।
ਵਿਚਾਰਧਾਰਕ ਲੜਾਈ ਤੇ ਮੈਂ ਲੜਨ ਲੱਗੀ, ਮੈਂ ਉਹੀ ਲੜਦੀ ਰਹੀ ਨਾ ਕਈ ਸਾਲ, ਉਹੀ ਵਿਚਾਰਧਾਰਕ ਲੜਾਈ ਲੜਦਿਆਂ ਲੜਦਿਆਂ ਉਹਨਾਂ ਨੇ ਮੈਨੂੰ ਬਾਹਰ ਕੱਢ ਦਿੱਤਾ।
ਹੂੰ ਹੂੰ
ਮੈਂ ਤੇ ਕੋਈ ਨਾ ਕੋਈ ਬਿਆਨ ਖਿਲਾਫ ਦਿੰਦੀ ਸੀ, ਨਾ ਮੈਂ ਕੋਈ ਬਾਹਰ ਬੋਲਦੀ ਸੀ, ਅੰਦਰ ਹੀ ਕਰਦੇ ਸੀ ਨਾ। ਜੇ ਮੈਂ ਅੰਦਰ ਮਸਲਾ ਕੀਤਾ ਪ੍ਰਧਾਨ ਜੀ ਨਾਲ ਡਿਸਕਸ,
ਹਾਂ ਉਹ ਹਰ ਆਗੂ ਵਰਕਰ ਦਾ ਹੱਕ ਹੁੰਦਾ ਹੈ ਜੀ। ਬਿਲਕੁਲ ਹੂੰ
ਸਾਡਾ ਹੱਕ ਹੁੰਦਾ। ਤੇ ਜੇ ਆਗੂ ਨੂੰ ਅਸੀਂ ਆਪਣੇ ਲੀਡਰ ਨੂੰ ਸਾਡੇ 'ਚ ਆ ਰਹੀਆਂ ਕਮੀਆਂ ਤੇ ਜਾਂ ਲੋਕਾਂ ਦੀ ਜਿਹੜੀ ਸਾਡੇ ਖਿਲਾਫ ਆਵਾਜ਼ ਹੈ, ਜੇ ਅਸੀਂ ਨਹੀਂ ਪਹੁੰਚਾਉਂਦੇ ਉਹਨਾਂ ਨੂੰ, ਤਾਂ ਫਿਰ ਦੱਸੋ ਸਾਡਾ ਫਾਇਦਾ ਕੀ ਉੱਥੇ ਵਿੱਚ ਬੈਠਣ ਦਾ?
ਜੀ, ਹੂੰ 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 ਬਿਲਕੁਲ।
ਇਹ ਤੇ ਅਸੀਂ ਗੱਦਾਰ ਹੋਏ ਨਾ ਪਾਰਟੀ ਦੇ।
ਹਾਂ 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 ਜੀ ਜੀ।
ਜੇ ਪਾਰਟੀ ਦੇ ਅਸੀਂ ਗੱਦਾਰ ਹਾਂ ਤੇ ਅਸੀਂ ਚੁੱਪ ਰਵਾਂਗੇ, ਅਸੀਂ ਬਸ ਆਪਣੀ ਕੁਰਸੀ ਵਾਸਤੇ ਭੁੱਖ ਦਿਖਾਉਂਦੇ ਰਹਾਂਗੇ।
ਹੂੰ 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 ਹੂੰ
ਜੇ ਅਸੀਂ ਪਾਰਟੀ ਦੇ ਸਿੰਸੀਅਰ ਹਾਂ ਤੇ ਸਾਨੂੰ ਕਹਿਣਾ ਹੀ ਪਏਗਾ ਕਿ ਪ੍ਰਧਾਨ ਜੀ, ਇੱਥੇ ਸਾਡੀ ਕਮੀ ਹੈ, ਲੋਕੀ ਸਾਡੇ ਤੇ ਚਰਚਾ ਕਰਦੇ ਆ, ਅਸੀਂ ਮਜ਼ਬੂਤ ਹੋਈਏ, ਅਸੀਂ ਕਿਸੇ ਢੰਗ ਦੇ ਨਾਲ ਆਪਣੀ ਜਿਹੜੀ ਖੁਸ਼ਬੂ ਹੈ, ਮਹਿਕ ਹੈ ਸਾਡੇ ਖਿਲਾਫ ਗਈ, ਉਹਨੂੰ ਆਪਾਂ ਠੀਕ ਕਰੀਏ।
ਹੂੰ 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 ਹੂੰ
ਤੇ ਜੇ ਅਸੀਂ ਇਹ ਗੱਲ ਕਹਿਣ ਦੇ ਯੋਗ ਹੀ ਨਹੀਂ, ਜੇ ਅਸੀਂ ਉਹਨਾਂ ਨੂੰ ਦੱਸ ਹੀ ਨਹੀਂ ਸਕਦੇ ਕਿ ਲੋਕੀ ਕੀ ਕਹਿੰਦੇ ਆ, ਸੋਚਦੇ ਤੁਹਾਡੇ ਬਾਰੇ ਜਾਂ ਸਾਡੇ ਬਾਰੇ, ਲੋਕੀ ਜੋ ਸੋਚਦੇ ਆ ਉਹ ਸਾਡੇ ਨੈਗੇਟਿਵ ਜਾ ਰਿਹਾ ਹੈ,
ਹੂੰ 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 ਜੀ ਜੀ।
ਤੇ ਫਿਰ ਦੱਸੋ ਜੇ ਅਸੀਂ ਨਹੀਂ ਕਹਿਣ ਦੇ ਯੋਗ, ਤੇ ਫਿਰ ਅੱਜ ਮੈਨੂੰ ਜੇ ਕੋਈ ਕਵੇ ਵੀ ਉੱਥੇ ਆ ਕੇ ਬਹਿ ਜਾ, ਫਿਰ ਮੈਂ ਉੱਥੇ ਕੀ ਕਰੂੰਗੀ ਆ ਕੇ ਦੱਸੋ?
ਹੂੰ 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 ਹੂੰ
ਮੈਂ ਅਲੱਗ ਕਿਉਂ ਫਿਰ ਮੈਨੂੰ ਕੀਤਾ ਸੀ ਉਹਨਾਂ ਨੇ?
ਹੂੰ
ਇਹਨਾਂ ਗੱਲਾਂ ਲਈ ਕੀਤਾ ਨਾ। ਚਲੋ ਤੁਸੀਂ ਸਾਰੇ ਸਿਆਣੇ ਜਰਨਲਿਸਟ, ਮੈਂ ਤੇ ਕੋਈ ਵੱਧ ਗੱਲ ਨਹੀਂ ਕੀਤੀ ਕਿਸੇ ਨਾਲ।
ਹੂੰ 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 ਹਾਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਤੇ
ਤੇ ਜੇ ਮੈਂ ਗਲਤੀ ਵੀ ਨਾ ਕੀਤੀ ਹੋਵੇ, ਔਰ ਤੁਹਾਡੇ ਸਾਹਮਣੇ ਹੀ ਤਕਰੀਬਨ ਤੀਹ ਸਾਲ ਮੈਂ ਲਗਾਤਾਰ ਪਾਰਟੀ ਵਾਸਤੇ ਆਪਣੀ ਜਦੋਜਹਿਦ ਕੀਤੀ, ਔਰ ਜਿੱਥੇ ਕਿਤੇ ਜਿੱਥੇ ਭਾਵੇਂ ਧਾਰਮਿਕ, ਭਾਵੇਂ ਕੋਈ ਸਮਾਜਿਕ, ਭਾਵੇਂ ਕੋਈ ਰਾਜਨੀਤਿਕ ਮੇਰੀ ਡਿਊਟੀ ਲਾਈ ਹੈ, ਤੇ ਮੇਰਾ ਖਿਆਲ ਹੈ ਕਿ ਮੈਂ ਤਨ ਮਨ ਧਨ ਦੇ ਨਾਲ ਸੇਵਾ ਕੀਤੀ।
ਹੂੰ ਹਾਂ ਬਿਲਕੁਲ, ਪਾਰਟੀ ਨੇ ਤੁਹਾਨੂੰ ਲੋਕ ਸਭਾ ਦੀ ਚੋਣ ਕਿਹਾ, ਤੁਸੀਂ ਲੜੀ, ਡਟ ਕੇ ਲੜੀ ਜੀ।
ਕੋਈ ਮੈਂ ਚਾਹੁੰਦੀ ਵੀ ਨਹੀਂ ਸੀ, ਫਿਰ ਵੀ ਲੜੀ।
ਹੂੰ
ਔਰ ਉਹ ਉੱਥੇ ਵੀ ਇਹਨਾਂ ਨੇ ਵਿੱਚ ਮੇਰੇ ਮੇਰਾ ਨੁਕਸਾਨ ਕੀਤਾ, ਮੇਰੀ ਲੈਗ ਪੁਲਿੰਗ ਕੀਤੀ ਉੱਥੇ, ਮੈਨੂੰ ਨਹੀਂ ਜਿੱਤਣ ਦਿੱਤਾ।
ਹੂੰ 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 ਹੂੰ
ਸੋ ਮੇਰਾ ਕਹਿਣ ਤੋਂ ਭਾਵ ਕਿ ਜਦੋਂ ਪਾਰਟੀ ਦੇ ਲੀਡਰ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਕਿ ਕਿਹੜਾ ਬੰਦਾ ਅੰਦਰ ਦੀ ਆਵਾਜ਼ ਜਿਹੜੀ ਹੈ ਉਹ ਸਾਨੂੰ ਮਜ਼ਬੂਤ ਕਰਨ ਲਈ ਕਹਿ ਰਿਹਾ, ਕਿਹੜਾ ਲੀਡਰ ਸਾਡੇ ਸਾਡੇ ਭਲੇ ਦੀ ਗੱਲ ਕਰ ਰਿਹਾ। ਜੇ ਮੈਂ ਇਹ ਗੱਲ ਕਹੀ ਸੀਗੀ ਕਿ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਮਜ਼ੋਰ ਹੁੰਦੀ ਜਾ ਰਹੀ ਹੈ, ਸਾਡੇ ਤੋਂ ਲੋਕਾਂ ਦਾ ਵਿਸ਼ਵਾਸ ਟੁੱਟ ਰਿਹਾ, ਆਹ ਗੱਲਾਂ ਨੇ ਕਿ ਸਿਆਸੀ ਤੌਰ ਦੇ ਉੱਤੇ ਬਹੁਤਾ ਦਖਲਅੰਦਾਜ਼ੀ ਨਾ ਕਰੋ, ਪਰਿਵਾਰਵਾਦ ਦਾ ਉੱਥੇ ਲੱਗਦਾ ਕਬਜ਼ੇ ਦੀ ਗੱਲ ਕਰਦੇ ਹੈ, ਆਪਾਂ ਥੋੜ੍ਹੀ ਦੂਰੀ ਬਣਾ ਕੇ ਰੱਖੀਏ।
ਹੂੰ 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 ਜੀ ਜੀ।
ਤੇ ਕਿਹੜਾ ਮੈਂ ਜ਼ੁਲਮ ਕਰ ਦਿੱਤਾ ਸੀ? ਮੈਂ ਤਾਂ ਲੋਕਾਂ ਦੀ ਆਵਾਜ਼ ਦੱਸੀ ਸੀ, ਇਹਦੇ 'ਚ ਉਹਨਾਂ ਦਾ ਹੀ ਭਲਾ ਸੀ ਨਾ, ਇਹ 'ਚ ਸ਼੍ਰੋਮਣੀ Akali Dal ਦਾ ਭਲਾ ਸੀ।
ਹੂੰ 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 ਹਾਂ ਬੀਬੀ ਜੀ, ਤੁਸੀਂ ਤੁਸੀਂ ਜਦੋਂ ਤੁਹਾਨੂੰ ਪਾਰਟੀ ਦੇ ਵਿੱਚੋਂ ਉਹਨਾਂ ਨੇ ਕੱਢਿਆ, ਕਹਿਣ ਦਾ ਭਾਵ ਤੁਸੀਂ ਖੁਦ ਨਹੀਂ ਛੱਡੀ, ਤਾਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਤੁਹਾਨੂੰ ਕੱਢ ਦਿੱਤਾ, ਤਾਂ ਉਸ ਤੋਂ ਬਾਅਦ ਤੁਹਾਡੀਆਂ ਸਰਗਰਮੀਆਂ Sukhdev Singh Dhindsa ਨਾਲ ਵੀ ਰਹੀਆਂ ਸਿਆਸੀ ਲਿਹਾਜ਼ ਦੀਆਂ।
ਜੀ ਜੀ
ਹੁਣ ਸੁਖਦੇਵ ਸਿੰਘ Dhindsa ਨੇ ਤੁਹਾਨੂੰ ਜਦੋਂ ਦੁਬਾਰਾ ਉਹਨਾਂ ਨੇ ਆਪਣੀ ਪਾਰਟੀ ਦਾ ਰਲੇਵਾਂ ਕਰਨਾ ਹੈ ਬਾਦਲ ਹੋਰਾਂ ਦੇ ਨਾਲ, ਤੁਹਾਡੇ ਨਾਲ ਕੋਈ ਗੱਲ ਕੀਤੀ ਉਹਨਾਂ ਨੇ ਕੋਈ?
ਸਰਦਾਰ ਹੂੰ ਹੂੰ ਨਹੀਂ, ਮੇਰੇ ਨਾਲ ਨਹੀਂ, ਮੇਰੇ ਨਾਲ ਨਹੀਂ ਕੀਤੀ, ਕਿਉਂਕਿ ਇਹਨਾਂ ਨੇ ਇੱਕ ਵਾਰੀ ਮੈਨੂੰ ਕਿਹਾ ਸੀ ਮੀਟਿੰਗ ਵਿੱਚ ਆਉਣ ਵਾਸਤੇ ਪਹਿਲੀ ਵਾਰ ਕਿ ਤੁਸੀਂ ਮੀਟਿੰਗ 'ਚ ਆਇਓ, ਤੇ ਮੈਂ ਕਿਹਾ ਪ੍ਰਧਾਨ ਜੀ ਵੀ ਮੈਂ Dhindsa ਸਾਹਿਬ, ਮੈਂ ਦਰਅਸਲ ਤੁਹਾਡੀ ਪਾਰਟੀ ਦਾ ਹਿੱਸਾ ਨਹੀਂ ਹੈ, ਮੈਂ ਸਿਰਫ ਤੁਹਾਡੇ ਕੋਲ ਆਉਂਦੀ ਸੀ ਉਸ ਵੇਲੇ ਕਿ ਮੈਂ ਕਹਿੰਦੀ ਸੀ ਆਪਾਂ ਪੰਥਕ ਤੌਰ ਤੇ ਮਜ਼ਬੂਤ ਹੋਈਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਾਂ ਠੀਕ ਕਰੀਏ।
ਅੱਛਾ ਜੀ। ਹਾਂ ਹਾਂ ਹੂੰ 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 ਹੂੰ
ਤੇ ਤੁਸੀਂ ਮੇਰਾ ਸਾਥ ਦਿੱਤਾ ਸੀਗਾ ਜਦੋਂ ਮੈਂ ਪਹਿਲੀ ਚੋਣ, ਜਦੋਂ ਮੈਂ ਚੋਣ ਦਾ ਐਲਾਨ ਕੀਤਾ ਸੀਗਾ, ਕਿਉਂਕਿ ਉਸ ਵੇਲੇ ਮੈਂ ਦੇਖੋ ਇਹਨਾਂ ਨੇ ਮੈਨੂੰ,
ਹੂੰ ਹੂੰ। ਸਾਲਾਨਾ ਜਦੋਂ ਸਾਲਾਨਾ ਇਜਲਾਸ ਦੌਰਾਨ ਜਿਹੜੀ ਤੁਸੀਂ ਪ੍ਰਧਾਨਗੀ ਦੀ ਚੋਣ ਲੜੀ ਸੀ।
ਹਾਂ, ਜਦੋਂ ਪਹਿਲੀ ਚੋਣ ਮੈਂ ਲੜਨ ਵਾਸਤੇ ਖੜੀ ਹੋ ਗਈ ਸੀ, ਉਹ ਮੈਨੂੰ ਕਿਹਾ ਸੀਗਾ ਕਿ ਮੈਂ ਇਹਨਾਂ ਨੂੰ ਗੱਲਾਂ ਕੀਤੀਆਂ, ਇਹਨਾਂ ਨੇ ਮੈਨੂੰ ਬਿਨਾਂ ਕਿਸੇ ਗੱਲ ਤੋਂ ਮੈਨੂੰ ਇਹਨਾਂ ਪਾਰਟੀ ਤੋਂ ਸਸਪੈਂਡ ਕੀਤਾ।
ਹਾਂ ਹਾਂ ਜੀ। ਹੂੰ ਹੂੰ ਹੂੰ
ਫਿਰ ਮੇਰੇ ਮਨ 'ਚ ਰੋਹ ਆਇਆ ਕਿ ਦੱਸੋ ਜੇ ਸੱਚ ਬੋਲਣ ਦਾ ਵੀ ਇਹ ਸਜ਼ਾ ਤੇ ਫਿਰ ਫਾਇਦਾ ਕੀ ਹੈ ਪਾਰਟੀ 'ਚ?
ਹੂੰ ਹੂੰ ਹੂੰ। ਨਹੀਂ ਬੀਬੀ ਜੀ, ਤੁਹਾਨੂੰ ਹੁਣ Dhindsa ਸਾਹਿਬ ਹੋਰਾਂ ਨੇ ਕੋਈ ਤੁਹਾਡੇ ਦੁਬਾਰਾ ਉੱਧਰ ਇਹਨਾਂ ਨੇ ਸ਼ਾਮਲ ਹੋਣ ਸੰਬੰਧੀ ਕੋਈ ਤੁਹਾਡੇ ਨਾਲ ਸਲਾਹ ਨਹੀਂ ਕੀਤੀ?
ਨਹੀਂ, ਮੇਰੇ ਨਾਲ ਮੇਰੇ ਨਾਲ ਕੋਈ ਗੱਲ ਨਹੀਂ ਹੋਈ।
ਤੇ ਤੁਹਾਨੂੰ ਮਿਲੇ ਕਦੋਂ ਤੋਂ ਨੇ? ਕੋਈ ਫੋਨ ਤੇ ਗੱਲਬਾਤ ਹੋਈ ਹੋਵੇ ਪਿਛਲੇ ਸਮੇਂ ਤੋਂ?
ਮੈਨੂੰ ਤੇ ਜੀ ਜਦੋਂ ਅਸੀਂ ਚੋਣ ਲੜੀ ਸੀ ਨਾ ਜੀ ਦੁਬਾਰਾ, ਹੁਣ ਸਰਦਾਰ ਬਲਵੀਰ ਸਿੰਘ ਘੁੰਸ ਨੂੰ ਖੜਾ ਕੀਤਾ ਸੀਗਾ, ਤੇ ਉਸ ਵੇਲੇ ਮਿਲੇ ਸੀ।
ਹਾਂਜੀ ਹਾਂਜੀ ਜੀ।
ਤੇ ਉਸ ਤੋਂ ਬਾਅਦ ਇੱਕ ਵਾਰੀ ਫਿਰ ਇੱਕ ਮੈਰਿਜ ਤੇ ਸੀ, ਮੈਨੂੰ ਕਹਿੰਦੇ ਮੀਟਿੰਗ ਕਰਨੀ ਬੀਬੀ ਜੀ ਉੱਥੇ ਆਇਓ।
ਹੂੰ
ਮੈਂ ਕਿਹਾ ਭਾਜੀ ਜੇ ਤੇ ਤੁਸੀਂ ਪਾਰਟੀ ਦੇ ਵਿੱਚ ਕੋਈ ਹੋਰ ਮੀਟਿੰਗ ਕਰਨੀ ਹੈ ਤੇ ਮੈਂ ਦਰਅਸਲ ਤੁਹਾਡੀ ਪਾਰਟੀ ਦਾ ਹਿੱਸਾ ਨਹੀਂ ਹੈਗੀ, ਕਿਉਂਕਿ ਮੈਂ ਵਿੱਚ ਲੇਮਾ ਨਹੀਂ ਕੀਤਾ ਤੁਹਾਡੀ ਪਾਰਟੀ 'ਚ, ਤੇ ਮੈਂ ਉਹਨਾਂ ਗੱਲਾਂ ਵਿੱਚ ਨਹੀਂ ਬੈਠੀ।
ਹੂੰ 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 ਹੂੰ। ਅੱਛਾ, ਕਹਿਣ ਦਾ ਭਾਵ ਕਿ ਤੁਸੀਂ ਇਹਨਾਂ ਦੀ ਜਿਹੜੀ Akali Dal ਸੰਯੁਕਤ ਸੀ ਉਹਦਾ ਹਿੱਸਾ ਨਹੀਂ ਸੀ ਬਣੇ, ਨਾ ਮੈਂਬਰਸ਼ਿਪ ਨਾ ਅਹੁਦੇਦਾਰੀ।
ਨਹੀਂ, ਮੈਂ ਜੁਆਇਨ ਨਹੀਂ ਕੀਤਾ ਜੀ ਕਦੀ ਵੀ, ਮੈਂ ਜੁਆਇਨ ਨਹੀਂ ਕੀਤਾ ਕਦੀ।
ਜੀ। ਤੇ ਕਹਿਣ ਦਾ ਭਾਵ ਕਿ ਤੁਸੀਂ Akali Dal ਨੇ ਤੁਹਾਨੂੰ ਕੱਢਿਆ ਤਾਂ ਤੁਸੀਂ ਪਾਰਟੀ ਪ੍ਰਧਾਨ ਫਿਰ ਕਿਹਨੂੰ ਮੰਨਦੇ ਰਹੇ ਇਸ ਤੋਂ ਬਾਅਦ? Akali Dal ਦੇ ਆਗੂ ਵਿਚਰਨ ਵਜੋਂ ਤਾਂ ਅਸੀਂ ਵਿਚਰਦੇ ਰਹੇ।
ਨਹੀਂ ਨਹੀਂ, ਮੈਂ ਤੇ ਪਾਰਟੀ ਪ੍ਰਧਾਨ ਤੇ ਦੇਖੋ ਜਿਹੜਾ ਸ਼੍ਰੋਮਣੀ Akali Dal ਦਾ ਪ੍ਰਧਾਨ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਰਹਿਣਾ ਜੀ।
ਹੂੰ ਹੂੰ
ਜਦ ਤੱਕ ਡੈਲੀਗੇਟਸ ਨੇ ਚੋਣ ਕੀਤੀ ਹੋਈ ਹੈ, ਡੈਲੀਗੇਟਾਂ ਨੇ ਮੁੜ ਕੇ ਚੋਣ ਕਰਨਗੇ, ਫਿਰ ਕੋਈ ਪ੍ਰਧਾਨ ਬਦਲੇਗਾ ਨਾ।
ਹੂੰ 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 ਹੂੰ। ਕਹਿਣ ਦਾ ਭਾਵ ਕਿ ਤੁਸੀਂ ਪਾਰਟੀ ਪ੍ਰਧਾਨ ਵਜੋਂ ਸੁਖਬੀਰ ਸਿੰਘ ਬਾਦਲ ਨੂੰ ਹੀ ਮੰਨਦੇ ਰਹੇ ਨਾ ਇਸ ਸਮੇਂ ਦੌਰਾਨ ਜਦੋਂ ਤੁਹਾਨੂੰ ਭਾਵੇਂ ਕੱਢ ਦਿੱਤਾ ਗਿਆ।
ਦੇਖੋ ਮੈਂ ਮੰਨਦੀ ਹਾਂ, ਪਰ ਮੈਂ ਆਪਣੀ ਅਕਾਲੀ ਸੋਚ ਰੱਖਦੀ ਹਾਂ।
ਹੂੰ
ਮੈਂ ਹੁਣ ਕਿਸੇ ਦੀ ਪਾਰਟੀ ਦੇ, ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਵਿੱਚ ਇਸ ਵੇਲੇ ਉੱਦਾਂ ਡਾਇਰੈਕਟ ਤੌਰ ਤੇ ਉਹਨਾਂ ਨਾਲ ਕੰਮ ਨਹੀਂ ਕਰ ਰਹੀ।
ਹੂੰ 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 ਹੂੰ
ਮੈਂ ਆਪਣੇ ਲੈਵਲ ਦੇ ਉੱਤੇ ਪਾਰਟੀ ਨੂੰ ਮਜ਼ਬੂਤ ਕਰਨ ਲਈ, ਧਰਮ ਦੇ ਪ੍ਰਚਾਰ ਪ੍ਰਸਾਰ ਲਈ, ਜਿਹੜਾ ਕੋਈ ਫੰਕਸ਼ਨ ਹੁੰਦਾ, ਜਿਹੜੀ ਕੋਈ ਗੱਲ ਹੁੰਦੀ, ਮੈਂ ਉਹਨਾਂ ਦੇ ਵਿੱਚ ਲੋਕਾਂ 'ਚ ਮੈਂ ਬੋਲਦੀ ਹਾਂ ਕਿ ਸ਼੍ਰੋਮਣੀ Akali Dal, ਕਿਉਂਕਿ ਸ਼੍ਰੋਮਣੀ Akali Dal ਇਕੱਲਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਹੀਂ ਹੈ, ਸ਼੍ਰੋਮਣੀ Akali Dal ਪੰਥ ਨੇ ਬਣਾਇਆ ਹੋਇਆ।
ਹੂੰ। ਸੁਖਬੀਰ ਸਿੰਘ ਬਾਦਲ ਦੇ ਤੁਹਾਨੂੰ ਹਾਂ ਬਿਲਕੁਲ ਜੀ ਜੀ ਹਾਂ ਬਿਲਕੁਲ ਬਿਲਕੁਲ ਜੀ ਜੀ।
ਹਾਂ,
ਬੀਬੀ ਜੀ, ਤੁਹਾਨੂੰ ਸੁਖਬੀਰ ਸਿੰਘ ਬਾਦਲ ਨਾਲ ਵੀ ਤੁਹਾਡੀ ਫੋਨ ਤੇ ਕਦੇ ਗੱਲ ਹੋਈ ਹੋਣੀ ਇਸ ਇਸ਼ੂ ਤੇ ਆਪਾਂ ਏਕਤਾ ਕਰੀਏ, ਜਦੋਂ ਏਕਤਾ ਦਾ ਉਹਨਾਂ ਨੇ ਸੱਦਾ ਦਿੱਤਾ ਅਕਾਲ ਤਖਤ ਸਾਹਿਬ ਤੇ ਉਹਨਾਂ ਨੇ ਜਾ ਕੇ ਸੇਵਾ ਵੀ ਕੀਤੀ।
ਦੇਖੋ ਸੇਵਾ ਤੇ ਹਰ ਸਿੱਖ ਦਾ ਫਰਜ਼ ਬਣਦਾ ਹੈ, ਸੇਵਾ ਤੇ ਹਰ ਸਿੱਖ ਦਾ ਫਰਜ਼ ਬਣਦਾ, ਕੋਈ ਵੀ ਕਰ ਸਕਦਾ ਜਾ ਕੇ, ਅੱਗੇ ਵੀ ਕਰਦੇ ਰਹੇ ਹੈ, ਹਰ ਕੋਈ ਬੰਦਾ ਜਾਂਦਾ, ਜਿੰਨਾ ਕਿਸੇ ਦੀ ਹੁੰਦੀ ਹੈ ਚਾਹਤ ਹੁੰਦੀ ਹੈ, ਇੱਛਾ ਹੁੰਦੀ ਹੈ।
ਜੀ। ਹੂੰ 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 ਹੂੰ। ਨਹੀਂ, ਉਸ ਤੋਂ ਬਾਅਦ ਇੱਕ Akali Dal ਦੇ ਵਿੱਚ ਨਾ ਇਹ ਸੀ ਸਾਰੇ ਗੁੱਟਾਂ ਦੀ ਜਿਹੜੇ ਨਾਰਾਜ਼ ਹੋਏ ਨੇ, ਆਪਾਂ ਇੱਕ ਪਲੇਟਫਾਰਮ ਹੇਠ ਇਕੱਠੇ ਹੋਈਏ, ਕੋਈ ਇੱਦਾਂ ਤੁਹਾਡੇ ਨਾਲ ਫੋਨ ਤੇ ਉਹਨਾਂ ਨੇ ਤੁਹਾਡੇ ਨਾਲ ਰਾਬਤਾ ਕੀਤਾ ਹੋਵੇ ਜਾਂ ਉੱਦਾਂ ਮਿਲੇ ਹੋਣ?
ਚਲੋ ਆਵਾਜ਼ ਮਾਰਨੀ ਉਹ ਪ੍ਰਧਾ ਉਹ ਪ੍ਰਧਾਨ ਦਾ ਫਰਜ਼ ਬਣਦਾ ਹੈ ਆਵਾਜ਼ ਮਾਰਨੀ। ਮੇਰੇ ਨਾਲ ਫੋਨ 'ਤੇ ਰਾਬਤਾ ਵੀ ਹੋਇਆ ਔਰ ਮੇਰਾ ਖਿਆਲ ਹੈ ਕਿ ਡੇਲੀ ਦੋ ਦੋ ਚਾਰ ਚਾਰ ਲੀਡਰਾਂ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਹੈ, Akali Dal ਦੇ ਲੀਡਰਾਂ ਨਾਲ, ਔਰ ਬਹੁਤ ਸਾਰੀ ਗਾਹੇ ਬਗਾਹੇ ਵਿਆਹਾਂ ਸ਼ਾਦੀਆਂ ਮਰਨਿਆਂ ਜੀਣਿਆਂ 'ਤੇ ਅਸੀਂ ਇਕੱਠੇ ਵੀ ਹੁੰਦੇ ਹਾਂ, ਔਰ ਅਸੀਂ ਟੈਲੀਫੋਨ 'ਤੇ ਕਈ ਵਾਰੀ ਅੱਧਾ ਅੱਧਾ ਘੰਟਾ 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 ਵਿਚਾਰਾਂ ਵੀ ਕਰਦੇ ਰਹਿੰਦੇ ਹਾਂ।
ਹੂੰ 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 ਜੀ। ਹਾਂ ਹੂੰ ਹੂੰ ਜੀ ਜੀ।
ਉਹ ਨਹੀਂ ਮੈਂ ਟੁੱਟੀ ਨਹੀਂ ਹੈ ਕਿਸੇ ਨਾਲ ਉੱਦਾਂ ਉੱਦਾਂ ਮੈਨੂੰ ਉਹਨਾਂ ਨੇ ਵੀ ਨਹੀਂ ਛੱਡਿਆ ਕਿ ਜਿਸ ਤਰ੍ਹਾਂ ਕਿਤੇ ਪਬਲਿਕਲੀ ਅਸੀਂ ਨਾ ਮੈਨੂੰ ਉਹਨਾਂ ਨੇ ਕਿਤੇ ਪਿੱਛੇ ਕੀਤਾ, ਨਾ ਮੈਂ ਉਹਨਾਂ ਦੇ ਨਾਲ।
ਹਾਂ ਹਾਂ ਹਾਂ। ਹੂੰ ਹੂੰ
ਕੋਈ ਦੁੱਖ ਸੁੱਖ ਹੈ, ਅਸੀਂ ਸਾਰੇ ਇਕੱਠੇ ਇੱਕ ਦੂਜੇ ਕੋਲ ਜਾਂਦੇ ਹਾਂ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਮੈਨੂੰ ਫੋਨ ਆਇਆ ਸੀ।
ਹੂੰ ਹੂੰ
ਹੁਣ ਪਿਤਾ ਜੀ ਉਦੋਂ ਬਾਦਲ ਸਾਹਿਬ ਵੱਡਿਆਂ ਦੀ ਜਦੋਂ ਡੈਥ ਹੋ ਗਈ ਸੀ, ਮੈਂ ਉੱਥੇ ਗਈ ਹਾਂ ਜੀ, ਭਾਵੇਂ ਮੈਨੂੰ ਮੈਂ ਕੱਢਿਆ ਹੀ ਸੀਗਾ, ਪਰ ਮੈਂ ਉੱਥੇ ਗਈ ਹਾਂ, ਅਫਸੋਸ ਤੇ ਵੀ ਗਈ ਹਾਂ ਮੈਂ, ਉੱਧਰ ਘਰ ਵੀ ਸੰਸਕਾਰ ਤੇ ਵੀ ਗਈ ਹਾਂ।
ਹੂੰ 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 ਹਾਂਜੀ ਹਾਂ ਬਿਲਕੁਲ ਜੀ ਜੀ ਜੀ। ਹੂੰ ਹੂੰ
ਤੇ ਉਹੋ ਜਿਹੀ ਗੱਲ ਕੋਈ ਨਹੀਂ ਹੈ।
ਹੂੰ ਹੂੰ
ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵੀ ਮੈਨੂੰ ਤਿੰਨ ਚਾਰ ਵਾਰੀ ਫੋਨ ਆਏ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਮੇਰੇ ਨਾਲ ਗੱਲ ਕਰਦੇ ਆ ਉਹ ਤੇ ਕਹਿੰਦੇ ਚਲੋ ਬੀਬੀ ਜੀ ਆ ਜਾਓ ਵਾਪਸ।
ਹੂੰ ਹੂੰ ਹੂੰ
ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਮੈਨੂੰ ਕੱਢਿਆ, ਮੈਂ ਤੇ ਕੁਛ ਛੱਡਿਆ ਨਹੀਂ ਹੈਗਾ।
ਨਹੀਂ, ਫਿਰ ਤੁਹਾਡੀ ਘਰ ਵਾਪਸੀ ਕਦੋਂ ਸੰਭਵ ਬਣ ਸਕਦੀ ਹੈ ਆਪਾਂ ਜੇ ਮੰਨੀਏ?
ਘਰ ਵਾਪਸੀ ਮੈਂ ਘਰ ਛੱਡਾਂਗੀ ਤੇ ਵਾਪਸ ਹੋਵਾਂਗੀ।
ਨਹੀਂ ਨਹੀਂ, ਫਿਰ ਸਿਧਾਂਤਕ ਤੌਰ ਤੇ ਕਿਵੇਂ ਕਿ ਤੁਸੀਂ ਅਲੱਗ ਕਿਵੇਂ ਰਹੋਗੇ?
ਦੇਖੋ, ਸਿਧਾਂਤਕ ਤੌਰ ਦੇ ਉੱਤੇ ਤੇ ਮੇਰੀ ਤੇ ਵਿਚਾਰਾਂ ਦੀ ਗੱਲ ਹੈ ਕਿ ਜਿਹੜੀਆਂ ਗੱਲਾਂ ਮੈਂ, ਕਿਉਂਕਿ Dhindsa ਸਾਹਿਬ ਨੇ ਤੇ ਹੁਣ ਪਤਾ ਨਹੀਂ ਉਹਨਾਂ ਨਾਲ ਉਹਨਾਂ ਦੀ ਕੀ ਗੱਲ ਕੀਤੀ ਹੈ ਕੀ ਨਹੀਂ ਕੀਤੀ, ਕੀ ਉਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਸੀ ਉਹਨਾਂ ਦੇ ਮਨ ਦੀ ਅਵਸਥਾ ਠੀਕ ਹੋ ਗਈ ਹੈ।
ਹੂੰ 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 ਹਾਂ, ਤਿੰਨ ਚਾਰ ਦਿਨ ਪਹਿਲਾਂ ਇਹਨਾਂ ਦੀ ਚੰਡੀਗੜ੍ਹ ਸੈਕਟਰ ਦੋ 'ਚ ਬੈਠਕ ਲੰਮੀ ਚੌੜੀ ਵੀ ਹੋਈ ਹੈ, ਸੁਖਬੀਰ ਜੀ ਗਏ ਸੀ ਉੱਥੇ।
ਆਹੋ, ਉਹਨਾਂ ਨੇ ਕੋਈ ਗੱਲ ਕੀਤੀ ਤੇ ਮੈਂ ਤੇ ਜਿਹੜੀਆਂ, ਦੇਖੋ ਮੈਂ ਤੇ ਕੌਮ ਦੇ ਸਿਧਾਂਤਾਂ ਦੀ ਗੱਲ ਹੀ ਕਰੂੰਗੀ, ਮੈਂ ਮੇਰੀ ਆਪਣੀ ਕੋਈ ਨਹੀਂ ਹੈਗੀ, ਮੇਰੀ ਕੋਈ ਮੰਗ ਨਹੀਂ ਹੈਗੀ ਆਪਣੀ।
ਹਾਂਜੀ ਹਾਂਜੀ। ਹੂੰ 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 ਤੁਸੀਂ ਇੱਕ ਬੀਬੀ ਜੀ ਬਣਾਇਆ ਸੀ ਪੰਥਕ ਬੋਰਡ ਇਸ ਤਰ੍ਹਾਂ ਦਾ ਪਿਛਲੇ ਸਮੇਂ ਕੁਛ?
ਮੈਂ ਉਹ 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 ਦੇਖੋ ਜੀ, ਮੈਂ ਭਾਵੇਂ ਬਣਾਇਆ ਹੋਇਆ, ਪਰ ਮੈਂ ਉਹ ਬਣਾਇਆ ਸੀ ਇਸ ਲਈ ਕਿ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਜੇ ਆ ਜੇ ਤੇ ਮੈਂ ਚੋਣ ਲੜਾਵਾਂਗੀ ਧਾਰਮਿਕ ਤੌਰ ਤੇ, ਧਾਰਮਿਕ ਤੌਰ ਤੇ।
ਹੂੰ ਹੂੰ ਜੀ ਜੀ ਹਾਂ ਹਾਂ
ਮੈਂ ਸਿਆਸੀ ਤੌਰ ਤੇ ਨਹੀਂ ਰਜਿਸਟਰ ਕਰਾਇਆ ਕੁਛ ਵੀ।
ਹੂੰ ਹੂੰ ਅੱਛਾ ਜੀ, ਧਾਰਮਿਕ ਤੌਰ ਤੇ, ਠੀਕ ਹੈ।
ਮੈਂ ਧਾਰਮਿਕ ਤੌਰ ਤੇ ਚੋਣ ਲੜਨ ਵਾਸਤੇ ਉਹ ਮੈਂ ਆਪਣੀ ਰੱਖਿਆ ਸ਼੍ਰੋਮਣੀ ਅਕਾਲੀ ਪੰਥ।
ਹੂੰ ਹੂੰ ਹਾਂ, ਸ਼੍ਰੋਮਣੀ ਅਕਾਲੀ।
ਉਹ ਮੈਂ ਇਸ ਕਰਕੇ ਕੀਤਾ ਸੀਗਾ ਕਿ ਜੇ ਚੋਣ ਆ ਜਾਏ ਕਿਤੇ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੀ ਚੋਣ ਲੜਾ ਸਕੀਏ, ਬਸ।
ਹੂੰ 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 ਤੇ ਹੁਣ ਉਹ ਸ਼੍ਰੋਮਣੀ ਅਕਾਲੀ ਪੰਥ ਸੰਬੰਧੀ ਤੁਹਾਡੀ ਕੀ ਹੈ, ਤੁਸੀਂ ਉਹਨੂੰ ਰਨਿੰਗ ਅੱਗੇ ਕਰੋਗੇ ਜਾਂ?
ਨਹੀਂ ਨਹੀਂ, ਮੈਂ ਤੇ ਦੇਖੋ ਮੈਂ ਆਪਣੇ ਬੰਦੇ ਤਿਆਰ ਕੀਤੇ ਹੋਏ ਨੇ, ਬੰਦੇ ਤਿਆਰ ਹੈ, ਜਦੋਂ ਚੋਣਾਂ ਲੜਨੀਆਂ ਆਉਂਦੀਆਂ ਆਉਣਗੇ, ਉਹਦੀ ਤੇ ਉਹ ਗੱਲ ਚੱਲਦੀ ਹੈ ਸਾਡੀ, ਉਹ ਮੈਂ ਉਹੋ ਜਿਹੀ ਗੱਲ ਨਹੀਂ ਹੈਗੀ।
ਹੂੰ
ਹੁਣ ਸਾਡੀਆਂ ਸਾਰੀਆਂ ਅਸੀਂ ਬੀਬੀਆਂ ਵੱਲੋਂ ਅਸੀਂ ਥੋੜ੍ਹਾ ਜਿਹਾ ਸੈਮੀਨਾਰ ਰੱਖਿਆ ਹੋਇਆ ਵੂਮਨ ਡੇ ਤੇ, ਵੂਮਨ ਡੇ ਨੂੰ ਸਮਰਪਿਤ ਅਸੀਂ ਸੱਤ ਮਾਰਚ ਨੂੰ ਸੈਮੀਨਾਰ ਰੱਖਿਆ ਹੋਇਆ ਰਾਜਪੁਰ ਖਾਲਸਾ ਕਾਲਜ ਫਾਰ ਵੂਮਨ ਦੇ ਵਿੱਚ,
ਹੂੰ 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 ਓਕੇ ਜੀ ਜੀ। ਤੇ ਬੀਬੀ ਜੀ ਜਿਵੇਂ ਤੁਸੀਂ ਕਹਿ ਰਹੇ ਹੋ, ਹਾਂਜੀ ਬੀਬੀ ਜੀ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਅਕਾਲੀ ਲੀਡਰਸ਼ਿਪ ਵੀ ਫੋਨ ਕਰ ਰਹੀ ਹੈ, ਪ੍ਰਧਾਨ ਸਾਹਿਬ ਨੇ ਕਈ ਵਾਰੀ ਰਾਬਤਾ ਰੱਖਿਆ ਹੈ, ਕਹਿਣ ਦਾ ਭਾਵ ਕਿ ਤੁਹਾਨੂੰ ਇਹ ਗੱਲ ਕਹਿੰਦੇ ਹੋਣਗੇ ਤੁਸੀਂ ਸਾਡੇ ਦੇ ਵਿੱਚ ਆਪਾਂ ਇਕੱਠੇ ਹੋਈਏ, ਲਾਮਬੰਦੀ ਕਰੀਏ, ਏਕਤਾ ਕਰੀਏ, ਹੈ ਨਾ, ਮੈਸੇਜ ਇਹ ਜਾਏ ਪੰਥ ਉੱਤੇ, Punjab ਉੱਤੇ ਕਿ ਬੀਬੀ ਸਾਡੇ ਨਾਲ ਨੇ।
ਉੱਥੇ ਅਸੀਂ ਕਰ ਰਹੇ। ਹਾਂਜੀ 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 ਹਾਂਜੀ। ਨਹੀਂ, ਮੈਂ ਉਹਨੂੰ ਕਿਹਾ, ਮੈਂ ਕਿਹਾ ਦੇਖੋ ਗੱਲ ਇਹ ਹੈ ਕਿ ਪਹਿਲਾਂ ਤੇ ਜਿਹੜੀਆਂ ਗੱਲਾਂ ਦਾ ਸਾਡਾ ਨੁਕਸਾਨ, ਮੈਨੂੰ ਇਹ ਨਹੀਂ ਕਿ ਲੋਕ ਕੀ ਕਹਿੰਦੇ ਆ, ਮੈਨੂੰ ਇਹ ਹੈ ਕਿ ਲੋਕ ਜਿਹੜੀ ਗੱਲ ਕਹਿੰਦੇ ਉਹਦਾ ਨੁਕਸਾਨ ਸਾਡਾ ਪੰਥ ਦਾ, ਪਾਰਟੀ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਾਂ ਸਿੱਖ ਰਹਿਤ ਮਰਿਆਦਾ ਦਾ, ਸ਼੍ਰੀ ਅਕਾਲ ਤਖਤ ਸਾਹਿਬ ਦਾ ਨੁਕਸਾਨ ਤੇ ਨਹੀਂ ਹੋ ਰਿਹਾ।
ਹੂੰ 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 ਜੀ।
ਜੇ ਹੋ ਰਿਹਾ ਤਾਂ ਉਹ ਤਾਂ ਠੀਕ ਕਰ ਲਈਏ ਨਾ ਕਮ ਸੇ ਕਮ।
ਹੂੰ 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 ਇਹ ਫਿਰ Dhindsa ਸਾਹਿਬ ਦੀ ਘਰ ਵਾਪਸੀ ਨੂੰ ਤੁਸੀਂ ਕਿਵੇਂ ਮੰਨਦੇ ਹੋ?
ਉਹ ਤਾਂ ਠੀਕ ਗੱਲ।
ਕਦਮ ਸਹੀ ਹੈ ਜੀ?
ਚਲੋ ਦੇਖੋ, ਮੈਂ ਨਹੀਂ ਕਹਿੰਦੀ ਵੀ ਉਹ ਕਿਉਂ ਗਏ ਹੈ।
ਹੂੰ।
ਅਕਸਰ ਤੇ ਮਜ਼ਬੂਤੀ ਆਉਂਦੀ ਹੈ ਥੋੜ੍ਹੀ ਬਹੁਤੀ ਪਾਰਟੀ ਵਿੱਚ, ਮਜ਼ਬੂਤ ਹੁੰਦਾ ਇੱਕ ਪਾਰਟੀ ਦੇ ਦੋ ਦੋ ਪਾਰਟੀਆਂ ਬਣੀਆਂ ਸੀਗੀਆਂ, ਉਹ ਇੱਕ ਹੋ ਗਈ ਹੈ।
ਹੂੰ ਹੂੰ
ਉਹ ਵੀ ਉਹ ਵੀ ਇੱਕ ਗੱਲ ਹੈਗੀ ਕਿ ਇੱਕ Akali Dal ਜਿਹੜਾ ਬਣਿਆ ਸੰਯੁਕਤ, ਉਹ ਤੇ ਖਤਮ ਹੋ ਗਿਆ ਨਾ, ਤੇ ਇੱਕ ਪਾਰਟੀ ਰਹਿ ਗਈ ਸ਼੍ਰੋਮਣੀ Akali Dal, ਠੀਕ ਹੈ ਜੀ।
ਹੂੰ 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 ਜੀ। ਹੂੰ ਹੂੰ ਹੂੰ
ਤੇ ਉਹਨਾਂ ਨੂੰ ਉਹਨਾਂ ਨੂੰ ਬਲ ਮਿਲਦਾ ਹੋਏਗਾ, ਮੈਂ ਤੇ ਇਹਦੇ 'ਚ ਨਹੀਂ ਕਹਿ ਸਕਦੀ ਬਲ ਮਿਲਿਆ ਕਿ ਨਹੀਂ ਮਿਲਿਆ, ਇਹ ਤੇ ਉਹ ਜਾਣ ਸਕਦੇ ਵੀ ਕਿੰਨਾ ਕੁ ਮਿਲਿਆ।
ਹੂੰ ਹੂੰ ਹੂੰ
ਪਰ ਚਲੋ ਉਹਨਾਂ ਦਾ ਚੰਗਾ ਕਦਮ ਹੈ, ਜੇ ਉਹਨਾਂ ਨੇ ਵਾਪਸੀ ਮਹਿਸੂਸ ਕੀਤਾ ਕਿ ਮੈਂ ਨਹੀਂ ਕਾਮਯਾਬ ਹੋ ਕਾਮਯਾਬ ਹੋ ਸਕਿਆ ਵੱਖਰਾ, ਉਹਨਾਂ ਮਹਿਸੂਸ ਕਰ ਲਿਆ।
ਹੂੰ। ਹਾਂ, ਪਰ ਜਿਵੇਂ ਆਪਣੀ ਸ਼ੁਰੂਆਤ ਦੇ ਵਿੱਚ ਬੀਬੀ ਜੀ ਗੱਲ ਹੋਈ ਸੀ ਕਿ ਉਹਨਾਂ ਨੇ ਕਿਹਾ ਸੀ ਕਿ ਪਹਿਲਾਂ ਪ੍ਰਧਾਨਗੀ ਛੱਡਣ ਸੁਖਬੀਰ ਸਿੰਘ ਬਾਦਲ, ਇੱਕ ਸਹੁੰ ਖਾਧੀ ਸੀ ਉਹਨਾਂ ਨੇ।
ਮੈਂ ਉਹੀ ਤੇ ਤੁਹਾਨੂੰ ਕਿਹਾ ਕਿ ਜਾਂ ਜਾਂ ਉਹ ਪੰਜ ਸਾਲ ਵੇਸਟ ਨਹੀਂ ਸੀ ਕਰਨੇ ਚਾਹੀਦੇ।
ਹਾਂ ਜੀ ਜੀ।
ਪੰਜ ਸਾਲ ਕਿਉਂ ਆਪਾਂ ਗਾਲਾਂ ਕੱਢਦੇ ਰਹੇ ਇੱਕ ਦੂਜੇ ਨੂੰ?
ਹੂੰ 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 ਜੀ ਜੀ ਜੀ।
ਪੰਜ ਸਾਲ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਹੁਣ ਠੀਕ ਹੈ ਤੇ ਉਦੋਂ ਵੀ ਠੀਕ ਹੀ ਹੋਣੇ ਫਿਰ।
ਨਹੀਂ, ਫਿਰ ਇਹਦੇ ਨਾਲ ਪਾਰਟੀ ਫਿਰ ਨੁਕਸਾਨ ਹੀ ਹੋਇਆ ਹੋਊਗਾ ਜੇ ਆਪਾਂ ਇੱਦਾਂ ਕਰਦੇ।
ਨਹੀਂ, ਨੁਕਸਾਨ ਤੇ ਨੁਕਸਾਨ ਤੇ ਹੁਣ ਵੀ ਹੋਏਗਾ ਹੀ।
ਹਾਂਜੀ। ਹੂੰ। ਹੁਣ
ਤੁਹਾਡਾ ਖਿਆਲ ਕਿ ਉਹ ਅੰਦਰ ਚੱਲ ਜਾਣਗੇ ਤੇ ਸਾਰਾ ਕੁਝ ਠੀਕ ਹੋ ਜਾਏਗਾ?
ਨਹੀਂ, ਹੁਣ ਕਿਵੇਂ ਨੁਕਸਾਨ ਆਪਾਂ ਮੰਨਦੇ ਹਾਂ? ਕੋਈ ਪਾਰਟੀ ਨੂੰ ਬੂਸਟ ਨਹੀਂ ਮਿਲੇਗਾ Dhindsa ਸਾਹਿਬ ਦੇ ਜਾਣ ਨਾਲ?
ਹਾਂ, ਦੇਖੋ ਜੀ, ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਜਦੋਂ ਇਹਨਾਂ ਦੇ ਖਿਲਾਫ ਉਹ ਬੋਲਦੇ ਹੋਣਗੇ, ਉਹਨਾਂ ਦੇ ਉਹਨਾਂ ਨੂੰ ਤੇ ਉਹ ਨਹੀਂ ਨਾ ਚੰਗਾ ਸਮਝਣਗੇ।
ਹੂੰ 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 ਹੂੰ
ਵਰਕਰ ਜਿਹੜਾ ਦੇਖੋ ਤਕਲੀਫ ਜਾਂ ਦੁੱਖ ਜਿਹੜਾ ਨਾ, ਸਾਰਾ ਨੁਕਸਾਨ ਵਰਕਰਾਂ ਦਾ ਹੁੰਦਾ।
ਹਾਂ ਹਾਂ, ਬਿਲਕੁਲ ਬਿਲਕੁਲ, ਕਿਉਂਕਿ ਉਹ ਆਪਣੀ ਇੱਕ ਲਕੀਰ ਖਿੱਚ ਚੁੱਕੇ ਹੁੰਦੇ ਆ ਵੀ ਮੈਂ Dhindsa ਦੇ ਧੜੇ 'ਚ ਹਾਂ।
ਹੁਣ ਜਿਹੜੇ ਲਕੀਰ ਖਿੱਚੇ ਹੁੰਦੇ ਆ ਤੇ ਜਿਹੜੇ ਵਰਕਰ ਇਹਨਾਂ ਨੇ ਹੁਣ ਜ਼ਿਲ੍ਹਿਆਂ ਦੇ ਜਥੇਦਾਰ ਬਣਾਏ ਹੋਣਗੇ, ਜਿਨ੍ਹਾਂ ਨੇ ਉੱਥੇ ਐਗਜ਼ੈਕਟਿਵ 'ਚ ਪਾਏ ਹੋਣਗੇ, ਵਰਕਿੰਗ ਕਮੇਟੀ ਬਣਾਈ ਹੋਊਗੀ ਜਾਂ ਕੋਈ ਆਪਣਾ ਢਾਂਚਾ ਬਣਾਇਆ ਹੋਊਗਾ, ਹੁਣ ਉਹਨਾਂ ਦੇ ਮਨ ਵਿੱਚ ਤੇ ਮਨ ਮੁਟਾਵ ਹੈਗੇ ਆ ਨਾ ਫਿਰ ਵੀ
ਹਾਂਜੀ ਹਾਂਜੀ ਬਿਲਕੁਲ। ਹੂੰ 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 ਹੂੰ। ਹਾਂ, ਨੈਚੁਰਲੀ ਉਹ ਦਰਾੜ ਜਿਹੀ ਬਣ ਜਾਂਦੀ ਹੈ, ਵਕਫਾ ਲੱਗਦਾ ਉਹ, ਹੈ ਨਾ ਜੀ ਦੁਬਾਰਾ।
ਦਰਾੜ ਬਣ ਗਈ। ਹੁਣ ਜਿਹੜੇ ਮੰਨ ਲਓ ਇਹਦੇ ਉਹ ਬੰਦੇ ਕਿਤੇ ਨਾ ਕਿਤੇ ਤੇ ਐਡਜਸਟ ਕਰਨੇ ਪੈਣਗੇ,
ਹੂੰ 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 ਹੂੰ
ਜਦੋਂ ਨਹੀਂ ਹੋਣਗੇ ਉਹ ਵੀ ਗੁੱਸਾ ਕਰਨਗੇ।
ਹੂੰ ਹੂੰ ਹਾਂ, ਬਿਲਕੁਲ ਬਿਲਕੁਲ। ਤੇ ਬੀਬੀ ਜੀ ਜਿਵੇਂ ਅੱਗੇ ਹੁਣ, ਹਾਂਜੀ ਬੀਬੀ ਜਿਵੇਂ ਹੁਣ ਅੱਗੇ ਲੋਕ ਸਭਾ ਦੀ ਚੋਣ ਆ ਰਹੀ ਹੈ ਹੁਣ ਅਗਲੇ ਸਮੇਂ, ਹੈ ਨਾ, ਉਹੀ ਪ੍ਰੋਸੈਸ ਤੇ ਸਿਆਸੀ ਲਿਹਾਜ਼ ਦਾ ਜੇਕਰ ਆਪਾਂ ਦੇਖੀਏ ਤੇ ਫਿਰ ਤੁਹਾਡੀ ਸਿਆਸਤ ਫਿਰ ਕਿਵੇਂ ਰਹੂਗੀ?
ਜਿਹਨਾਂ ਨੂੰ ਸੁਖਬੀਰ ਸਿੰਘ ਬਾਦਲ ਢਾਏਗਾ ਹੈਂ। ਜੀ ਜੀ ਹੂੰ
ਸਮਾਂ ਬੜਾ ਘੱਟ ਹੈ। ਜਿਹੜਾ ਤੁਸੀਂ ਬਣਾਇਆ ਅਕਾਲੀ ਪੰਥਕ ਬੋਰਡ, ਉਹ ਤੁਹਾਡਾ ਧਾਰਮਿਕ ਗਤੀਵਿਧੀਆਂ ਤੱਕ ਮਸਰੂਫ ਹੈ।
ਕੋਈ ਨਹੀਂ ਵੀਰ, ਗੱਲ ਦੱਸਾਂ ਕੀ ਹੈ ਜੀ, ਮੈਂ ਤੇ ਦੇਖਾਂਗੀ, ਦੇਖੋ ਸ਼੍ਰੋਮਣੀ Akali Dal ਚੋਣ ਲੜੇ, ਤਕੜਾ ਹੋਵੇ, ਆਪਣੀ ਸਿਆਸੀ ਤਾਕਤ ਪ੍ਰਾਪਤ ਕਰੇ, ਸੰਗਤਾਂ ਨੂੰ ਪ੍ਰਵਾਨ ਕਰਨ, ਮੈਨੂੰ ਖੁਸ਼ੀ ਹੋਏਗੀ।
ਹੂੰ। ਪਿਛਲੀ ਵਾਰ ਤੁਸੀਂ ਲੋਕ ਸਭਾ ਦੀ ਚੋਣ ਲੜੀ ਸੀ ਐਜ ਏ ਅਕਾਲੀ ਟਿਕਟ ਤੋਂ, ਹੈ ਨਾ ਜੀ? ਐਤਕੀ ਤੁਹਾਡੀ ਇੱਛਾ ਹੈ ਜਾਂ ਕਿਵੇਂ ਹੈ ਜੀ ਅਗਲੇ ਸਮੇਂ?
ਮੇਰੀ ਇੱਛਾ ਉਦੋਂ ਵੀ ਨਹੀਂ ਸੀ ਜੀ, ਮੈਨੂੰ ਤੇ ਉਦੋਂ ਮਜਬੂਰ ਕਰਕੇ ਇਹਨਾਂ ਨੇ ਭੇਜਿਆ ਸੀਗਾ, ਚੋਣ ਲੜਾਈ ਸੀ ਸਰਦਾਰ ਸੁਖਬੀਰ ਸਿੰਘ ਬਾਦਲ।
ਜੀ। ਐਸ ਜੀ ਪੀ ਸੀ ਦੇ ਐਸ ਜੀ ਪੀ ਸੀ ਦਾ ਪ੍ਰਧਾਨ ਬਣਨ ਦਾ ਤਾਂ ਤੁਹਾਨੂੰ ਕਿਤੇ ਨਾ ਕਿਤੇ ਵਲਵਲਾ ਹੈ, ਦੁਬਾਰਾ ਮੌਕਾ ਮਿਲੇ ਸੰਗਤ ਦਾ, ਹੈ ਨਾ ਜੀ?
ਉਹ ਉਹਦਾ ਕਾਰਨ ਉਹਦਾ ਕਾਰਨ ਹੈ ਜੀ ਕਿ ਮੈਨੂੰ ਇਹ ਲੱਗਦਾ ਕਿ ਉਹ ਪਲੇਟਫਾਰਮ ਇੱਕ ਐਸਾ ਜਿੱਥੇ ਤੁਸੀਂ ਪੰਥ ਦੇ ਭਲੇ ਵਾਸਤੇ ਤੇ ਕੌਮ ਦੇ ਭਲੇ ਵਾਸਤੇ ਬਹੁਤ ਕੁਝ ਕਰ ਸਕਦੇ ਹੋ।
ਜੀ। ਹਾਂ ਹਾਂ। ਹਾਂ ਹਾਂ ਜੀ ਜੀ ਜੀ।
ਉਹ ਇੱਕ ਐਸਾ ਪਲੇਟਫਾਰਮ ਹੈ। ਬਾਕੀ ਮੈਨੂੰ ਇਹ ਕੋਈ ਨਹੀਂ, ਉੱਥੇ ਕੋਈ ਉੱਦਾਂ ਲਾਲਚ ਨਹੀਂ ਹੈ, ਮੈਨੂੰ ਸੇਵਾ ਦਾ ਤੇ ਉੱਥੇ ਕੰਮ ਦਾ ਲਾਲਚ ਹੈ ਕਿ ਮੈਂ ਉੱਥੇ ਜੇ ਕੌਮ ਜੋ ਸਾਨੂੰ ਕੋਈ ਅਗਵਾਈ ਐਡਵਾਈਜ਼ ਕਰੇ, ਅਸੀਂ ਉਹਨੂੰ ਵਿਚਾਰ ਕੇ ਉੱਥੇ ਕਰ ਸਕਦੇ ਹਾਂ।
ਜੀ ਜੀ। ਹੂੰ ਹੂੰ ਹੂੰ। ਹੂੰ ਹੂੰ। ਹੂੰ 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 ਹੂੰ।
ਉੱਥੇ ਨਿਰਾ ਹੀ ਕੌਮ ਦਾ ਭਲਾ, ਮਨੁੱਖਤਾ ਦਾ ਭਲਾ।
ਹੂੰ ਹੂੰ ਹੂੰ।
ਉੱਥੇ ਐਜੂਕੇਸ਼ਨ ਨੂੰ ਅਸੀਂ ਸੁਧਾਰ ਸਕਦੇ ਹਾਂ, ਉੱਥੇ ਅਸੀਂ ਜਿੰਨਾ ਗੁਰਦੁਆਰਿਆਂ 'ਚ ਧਰਮ ਦੇ ਪ੍ਰਚਾਰ ਦੀ ਗੱਲ ਕਰ ਸਕਦੇ ਹਾਂ, ਉਹ ਇੱਕ ਪਲੇਟਫਾਰਮ ਹੈ।
ਹੂੰ। ਹੂੰ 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 ਹੂੰ। ਬਿਲਕੁਲ, ਧਾਰਮਿਕ ਖੇਤਰ ਦਾ ਵੀ ਲਾ ਲਓ, ਵਿੱਦਿਅਕ ਖੇਤਰ ਵੀ ਇੱਕ ਬੜਾ ਵੱਡਾ ਢਾਂਚਾ ਹੈ ਨਾ ਜੀ।
ਮੈਨੂੰ ਹਾਂ, ਮੈਨੂੰ ਉੱਥੇ ਇਸ ਕਰਕੇ ਇੰਟਰਸਟ ਹੈ।
ਹੂੰ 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 ਹੂੰ।
ਉੱਥੇ ਐਜੂਕੇਸ਼ਨ 'ਚ ਵੀ ਆਪਾਂ ਕੰਮ ਕਰ ਸਕਦੇ ਹਾਂ, ਉੱਥੇ ਧਰਮ ਦਾ ਵੀ ਕੰਮ ਕਰ ਸਕਦੇ, ਸਮਾਜ ਨੂੰ ਵੀ ਉੱਚਾ ਚੁੱਕਣ ਵਾਸਤੇ ਕਰ ਸਕਦੇ ਹਾਂ, ਔਰ ਧਰਮ ਪ੍ਰਚਾਰ ਪ੍ਰਸਾਰ ਵਾਸਤੇ ਵੀ ਅਸੀਂ ਵੱਧ ਤੋਂ ਵੱਧ ਆਪਣਾ ਯੋਗਦਾਨ ਪਾ ਸਕਦੇ ਹਾਂ।
ਹੂੰ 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 ਹੂੰ।
ਔਰ ਜਿੱਥੇ ਕੋਈ ਆ ਦੇਖੋ ਕਿ ਪਿੱਛੇ ਉਦੋਂ ਮੇਰੇ ਹੁੰਦੇ ਕਰੋਨਾ ਆ ਗਿਆ ਸੀ ਤੇ ਕਿੰਨਾ ਆਪਾਂ ਕੰਮ ਕੀਤਾ, ਉਹ ਮਨੁੱਖਤਾ ਦਾ ਭਲਾ ਹੀ ਸੀ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਜੀ ਜੀ ਜੀ।
ਜਾਂ ਕਿਸਾਨਾਂ ਦਾ ਮੋਰਚਾ ਲੱਗਾ ਸੀ ਤੇ ਕਿੱਡਾ ਲੰਬਾ ਸਮਾਂ ਫਿਰ ਉੱਥੇ ਕੀਤੀ ਸੇਵਾ ਕੀਤੀ, ਜਾਂ ਦਵਾਈਆਂ ਪਹੁੰਚਾਈਆਂ, ਉੱਥੇ ਲੰਗਰ ਲਾਏ, ਉੱਥੇ ਕੀਰਤਨ ਕਰਾਏ, ਉੱਥੇ ਸਾਰਾ ਕੁਝ।
ਹੂੰ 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 ਹੂੰ। ਹੂੰ ਹੂੰ।
ਮੇਰੇ ਕਹਿਣ ਤੋਂ ਕੋਈ ਇੱਕ ਪਲੇਟਫਾਰਮ ਹੈ, ਬਹੁਤ ਪੰਥ ਦਾ ਵੱਡਾ ਪਲੇਟਫਾਰਮ ਹੈ, ਕੌਮ ਨੇ ਬਣਾਇਆ ਹੋਇਆ।
ਹੂੰ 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 ਹੂੰ। ਹੂੰ ਹੂੰ ਹੂੰ।
ਤੇ ਉੱਥੋਂ ਇੱਕ ਸੰਦੇਸ਼ ਜਿਹੜਾ ਸਿੱਖ ਰਹਿਤ ਮਰਿਆਦਾ ਦਾ, ਉਹ ਲੋਕਾਂ 'ਚ ਪਰਪੱਕਤਾ ਲਿਆ ਸਕਦੇ ਆ, ਔਰ ਜਿੱਥੇ ਕਿਤੇ ਲੋਕਾਂ 'ਚ ਦੁਬਿਧਾ ਬਣੀ ਹੈ, ਉਹਨੂੰ ਦੂਰ ਕਰਨ ਵਾਸਤੇ ਅਸੀਂ ਕੋਈ ਨਾ ਕੁਝ ਉਪਰਾਲੇ ਕਰ ਸਕਦੇ ਹਾਂ।
ਇਹ ਮੌਜੂਦਾ ਪ੍ਰਧਾਨ ਧਾਮੀ ਸਾਹਿਬ, ਇਹਨਾਂ ਦੀ ਕਿਵੇਂ ਕਾਰਜਸ਼ੈਲੀ ਨੂੰ ਕਿਵੇਂ ਮੰਨਦੇ ਹੋ ਤੁਸੀਂ?
ਜੇ ਦੇਖੋ ਜੀ ਗੱਲ ਇਹ ਹੈ, ਉਹ ਇੰਡੀਪੈਂਡੈਂਟਲੀ ਕੰਮ ਕਰ ਸਕਦੇ ਹੁੰਦੇ ਤੇ ਫਿਰ ਉਹ ਲਾਂਦੇ, ਉਹ ਉਹਨੂੰ ਕਿਉਂ ਲਾਂਦੇ?
ਹੂੰ ਜੀ।
ਕਿਉਂਕਿ ਕਦੀ ਵੀ ਨਹੀਂ ਚਾਹਣਗੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਕੇ ਪ੍ਰਧਾਨ ਜਿਹੜਾ ਉੱਥੇ ਹੈ ਉਹ ਆਪਣੇ ਕੌਮ ਦੀ ਆਵਾਜ਼ ਸੁਣ ਕੇ ਤੇ ਉਹਦੇ ਅਨੁਸਾਰ ਕੰਮ ਕਰ ਸਕੇ।
ਹੂੰ, ਅੱਛਾ ਜੀ ਜੀ।
ਬਸ ਇਹੀ ਇੱਥੇ ਤਕਲੀਫ ਹੈ ਜੀ।
ਹੂੰ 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 ਹੂੰ। ਇਹਨੂੰ ਥੋੜ੍ਹਾ ਜਿਹਾ ਹੋਰ ਡਿਫਾਈਨ ਕਰੋ ਬੀਬੀ ਜੀ।
ਗੱਲ ਇਹ ਹੈ ਕਿ ਜਿਹੜੀ ਮੈਂ ਉਦੋਂ ਗੱਲ ਕਹੀ ਸੀ, ਉਹ ਇਹੀ ਗੱਲ ਕਹੀ ਸੀ, ਸਿਆਸੀ ਤੌਰ ਤੇ ਤੇ ਪਰਿਵਾਰਕ ਤੌਰ ਤੇ ਤੁਹਾਡਾ ਬਹੁਤ ਵੱਡਾ ਦਖਲਅੰਦਾਜ਼ੀ ਹੈ, ਉਹਨੂੰ ਘਟਾਓ, ਕਿਉਂਕਿ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਤੁਹਾਡੇ ਖਿਲਾਫ ਜਾ ਰਹੀ ਹੈ।
ਹੂੰ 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 ਹੂੰ। ਹੂੰ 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 ਹੂੰ।
ਤੁਸੀਂ ਉਹਨਾਂ ਚੀਜ਼ਾਂ ਨੂੰ ਇਹ ਨਹੀਂ ਦੇਖਦੇ, ਇਹ ਸੋਚਦੇ ਨਹੀਂ ਸਾਡੀ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੇ Akali Dal ਤਕੜਾ ਹੋਏਗਾ ਤੇ ਸ਼੍ਰੋਮਣੀ ਕਮੇਟੀ ਤਕੜੀ ਹੋਏਗੀ।
ਹੂੰ। ਹੂੰ।
ਮੈਂ ਉਲਟ ਸੋਚਦੀ ਹਾਂ, ਮੈਂ ਕਹਿੰਦੀ ਕਿ ਨਹੀਂ, ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਕੜੀ ਹੋਏਗੀ, ਮਜ਼ਬੂਤ ਹੋਏਗੀ, ਉਹ ਧਾਰਮਿਕ ਸੰਸਥਾ ਸਾਡੀ ਲੋਕਾਂ ਦੇ ਵਿੱਚ ਪ੍ਰਵਾਨੀ ਜਾਏਗੀ ਚੰਗੇ ਢੰਗ ਦੇ ਨਾਲ ਸਾਰੇ ਸੰਸਾਰ ਦੇ ਵਿੱਚ, ਫਿਰ ਸ਼੍ਰੋਮਣੀ Akali Dal ਵੀ ਤਕੜਾ ਹੋਏਗਾ, ਕਿਉਂਕਿ ਉੱਥੋਂ ਹੀ ਅਸਲੀ ਤੌਰ ਦੇ ਉੱਤੇ ਰਾਜਨੀਤਿਕ ਸ਼ਕਤੀ ਨਿਕਲਣੀ ਚਾਹੀਦੀ ਹੈ।
ਹੂੰ। ਹੂੰ। ਹੂੰ ਹੂੰ। ਹੂੰ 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 ਹੂੰ। ਨਾਲੇ ਜੀ ਜੀ।
ਇਹ ਕਹਿੰਦੇ ਨਹੀਂ, ਇਹ ਕਹਿੰਦੇ ਰਾਜਨੀਤਿਕ ਸ਼ਕਤੀ ਵਿੱਚੋਂ ਉੱਥੇ ਦਾ ਕੰਮ ਜਿਹੜਾ ਉਹਨੂੰ ਵਰਤਿਆ ਜਾਏ ਤੇ ਤਾਂ ਅਸੀਂ ਰਾਜਨੀਤਿਕ ਸ਼ਕਤੀ ਤਕੜੀ ਹੁੰਦੀ। ਉਹਨੂੰ ਵਰਤਣਾ ਨਹੀਂ ਹੈ, ਉਹਨੂੰ ਮਜ਼ਬੂਤ ਕਰਨਾ ਚਾਹੀਦਾ।
ਕਹਿਣ ਦਾ ਭਾਵ ਬੀਬੀ ਜੀ ਜਿਹੜੀ ਤੁਸੀਂ ਉਸ ਕਹਿਣ ਦਾ ਭਾਵ ਕਿ ਬੀਬੀ ਜਿਹੜੀ ਤੁਸੀਂ ਉਸ ਸਮੇਂ ਆਵਾਜ਼ ਬੁਲੰਦ ਕੀਤੀ, ਕਹਿੰਦਾ ਹਾਲੇ ਮਤਲਬ ਉਹਦੇ ਵਿੱਚ ਢਾਂਚੇ ਵਿੱਚ ਵੱਡਾ ਪਰਿਵਰਤਨ ਨਹੀਂ ਆਇਆ।
ਮੈਂ ਕਿਹਾ ਸਗੋਂ ਪਰਿਵਰਤਨ ਆਉਣਾ ਕੀ ਸੀ, ਸਗੋਂ ਉਹਦੇ 'ਚ ਹੋਰ ਜ਼ਿਆਦਾ ਦਖਲਅੰਦਾਜ਼ੀ ਹੋਈ।
Okay okay. ਤੇ ਬੀਬੀ ਜੀ, ਵੱਡੇ ਬਾਦਲ ਸਾਹਿਬ ਤੇ ਛੋਟੇ ਬਾਦਲ ਸਾਹਿਬ ਦਾ ਕਿਵੇਂ ਮੰਨਦੇ ਹੋ ਤੁਸੀਂ ਉਹਨਾਂ ਤੋਂ ਰਾਜਸੀ ਪੱਧਰ ਉੱਤੇ, ਮਤਲਬ ਕਿਸ ਆਗੂ ਨੂੰ ਤੁਸੀਂ, ਕਿਉਂਕਿ ਉਹ ਤਾਂ ਚਲੇ ਗਏ ਵੱਡੇ ਬਾਦਲ ਸਾਹਿਬ।
ਦੇਖੋ, ਵੱਡੇ ਬਾਦਲ ਸਾਹਿਬ ਦੇ ਸਿਆਸੀ ਸੀਗੇ ਨਾ ਜੀ, ਉਹ ਸਹਿਜ ਦੀ ਅਵਸਥਾ 'ਚ ਆ ਕੇ ਕੋਈ ਫੈਸਲੇ ਵੀ ਲੈਂਦੇ ਸੀਗੇ ਤੇ ਬੜੇ ਸਹਿਜ ਵਿੱਚ ਆ ਕੇ ਲੈਂਦੇ ਸੀਗੇ ਤੇ ਬੜੇ ਸੋਚ ਸਮਝ ਕੇ ਲੈਂਦੇ ਸੀਗੇ ਸਿਆਸੀ ਫੈਸਲੇ।
ਹਾਂਜੀ, ਹਾਂ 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 ਜੀ ਜੀ।
ਇਹ ਹਮੇਸ਼ਾ ਸਿਆਸੀ ਫੈਸਲੇ ਜਿਹੜੇ ਆ ਕਾਹਲ ਵਿੱਚ ਲੈਂਦੇ ਆ।
ਹੂੰ
ਤੇ ਜਿਹੜੇ ਬੰਦੇ ਨੇ ਸਿਆਸਤ ਕਰਨੀ ਹੈ ਜੀ, ਪੂਰੇ ਸਟੇਟ ਦੀ ਵਾਗਡੋਰ ਸੰਭਾਲਣੀ ਹੈ, ਉਹਨੂੰ ਬਹੁਤ ਕੁਝ ਸੋਚਣਾ ਪਏਗਾ।
ਹੂੰ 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 ਹੂੰ। ਤੇ ਫਿਰ ਹੁਣ
ਵੱਡੇ ਬਾਦਲ ਸਾਹਿਬ ਦੀ ਇੱਕ ਸਿਫਤ ਸੀ, ਉਹ ਸੁਣਦੇ ਸਾਰਿਆਂ ਦੀ ਸੀ, ਸੁਣਾਉਂਦੇ ਭਾਵੇਂ ਬਾਅਦ ਵਿੱਚ ਮਨ ਦੀ ਵੀ ਹੋਣ, ਪਰ ਸੁਣ ਜ਼ਰੂਰ ਲੈਂਦੇ ਸੀਗੇ।
ਹੂੰ ਜੀ ਜੀ। ਹਾਂ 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 ਬਿਲਕੁਲ ਬਿਲਕੁਲ।
ਉਹਨਾਂ 'ਚ ਬਰਦਾਸ਼ਤ ਕਰਨ ਦਾ ਮਾਦਾ ਬਹੁਤ ਸੀ।
ਹੂੰ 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 ਜੀ ਜੀ ਜੀ। ਖੈਰ ਹੁਣ ਇਹ ਫਿਰ ਕਿਵੇਂ ਨਿਭਣਗੇ, ਇਹਨਾਂ ਦੀ ਨਿਭੇਗੀ ਕਿਵੇਂ ਸੁਖਬੀਰ ਸਿੰਘ ਬਾਦਲ ਦੀ Sukhdev Singh Dhindsa ਨਾਲ? ਅੰਤਰ ਕਾਫੀ ਹੈ, ਗੱਲਾਂ ਕਈ ਹੋ ਚੁੱਕੀਆਂ, ਕਈ ਤਰ੍ਹਾਂ ਦੇ ਇੱਕ ਦੂਜੇ ਤੇ ਦੋਸ਼ ਵੀ ਲੱਗ ਚੁੱਕੇ।
ਇਹ ਤੇ ਦੋ ਇਹ ਇਹ ਤੇ ਜਵਾਬ ਉਹਨਾਂ ਤੇ ਜਵਾਬ ਉਹ ਹੀ ਦੇ ਸਕਦੇ।
Akali Dal ਨੇ ਇੱਕ ਵਾਰੀ ਸੰਗਰੂਰ ਦੇ ਵਿੱਚ ਬੜੀ ਵੱਡੀ ਰੈਲੀ ਕੀਤੀ ਸੀ Sukhdev Singh Dhindsa ਦੇ ਖਿਲਾਫ, ਜਦੋਂ ਇਹਨਾਂ ਨੇ ਕੋਈ, ਤੁਹਾਨੂੰ ਪਤਾ ਹੀ ਹੋਊਗਾ ਨਾ।
ਜਦੋਂ ਜਦੋਂ ਸੁਖਬੀਰ ਸਿੰਘ ਬਾਦਲ ਕਹਿ ਕੇ ਆਏ ਸੀ, ਅੱਜ ਮੈਂ ਭੋਗ ਪਾ ਚੱਲਿਆ।
ਹਾਂਜੀ ਹਾਂਜੀ ਜੀ ਜੀ ਜੀ।
ਹਾਂ, ਇਹ ਤਾਂ ਹੁਣ ਉਹਦਾ ਜਵਾਬ ਉਹੀ ਦੇ ਸਕਦੇ।
ਤੇ BJP ਨਾਲ Akali Dal ਦਾ ਸਮਝੌਤੇ ਦੀ ਗੱਲ ਚੱਲਦੀ ਹੈ, ਕਿਵੇਂ ਦੇਖਦੇ ਹੋ ਤੁਸੀਂ, ਇਹ ਹੋ ਸਕਦਾ ਹੈ, ਹੋਣਾ ਚਾਹੀਦਾ ਹੈ ਜਾਂ ਨਹੀਂ?
ਮੈਨੂੰ ਇਸ ਗੱਲ ਦਾ ਨਹੀਂ ਪਤਾ, ਮੈਨੂੰ ਇਸ ਗੱਲ ਦਾ ਨਹੀਂ ਪਤਾ ਕਿਉਂਕਿ ਮੈਂ ਕਦੀ ਇਹ ਦੂਜੀ ਪਾਰਟੀ ਨਾਲ ਕਦੀ ਗੱਲ ਹੀ ਨਹੀਂ ਕੀਤੀ ਸੀ।
ਹਾਂਜੀ। ਉਹਦਾ ਨਾ BJP ਵੱਲੋਂ ਪਿਛਲੇ ਸਮੇਂ ਇੱਕ ਚਰਚਾ ਚੱਲਦੀ ਰਹੀ ਕਿ ਉਹ ਵੱਡੇ ਸਿੱਖ ਆਗੂਆਂ ਪ੍ਰਤੀ ਉਹ ਮਤਲਬ ਸੱਦਾ ਦੇ ਰਹੇ ਨੇ ਜਾਂ ਉਹ ਕੋਈ ਸਲਾਹ ਲੈ ਰਹੇ ਨੇ ਜਾਂ BJP ਦੇ ਵਿੱਚ ਰਲਾਉਣ ਦੀ ਗੱਲ ਕਰ ਰਹੇ ਨੇ। ਕਦੇ ਤੁਹਾਡੇ ਨਾਲ ਰਾਬਤਾ ਤਾਂ ਨਹੀਂ ਬਣਾਇਆ BJP ਵੱਲੋਂ ਕਿਸੇ ਲੀਡਰ ਵੱਲੋਂ?
ਕਿਹਨਾਂ ਨਾਲ ਜੀ? ਕਿਹਨਾਂ ਨਾਲ?
ਤੁਹਾਡੇ ਨਾਲ BJP ਦਾ ਇੱਕ ਚੱਲਦਾ ਹੁੰਦਾ ਨਾ ਵੀ ਪਿਛਲੇ ਸਮੇਂ ਸਿੱਖ ਆਗੂਆਂ ਨਾਲ ਉਹਨਾਂ ਦੀ ਗੱਲਬਾਤ।
ਨਹੀਂ, ਮੇਰੇ ਮੇਰੇ ਨਾਲ ਜੀ ਦੇਖੋ, ਮੈਨੂੰ ਅੱਜ ਤੱਕ ਭਾਰਤੀ ਜਨਤਾ ਪਾਰਟੀ ਦੇ ਕਿਸੇ ਲੀਡਰ ਦੀ ਇਹ ਹਿੰਮਤ ਨਹੀਂ ਪਈ ਇਹ ਕਹਿਣ ਦੀ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਜਾਓ।
ਜੀ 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 ਜੀ
ਮੈਨੂੰ ਨਹੀਂ ਕਿਸੇ ਨੇ ਕਿਹਾ।
ਜੀ ਜੀ ਜੀ। ਤੇ ਤੁਸੀਂ ਹੁਣ ਇਹਨਾਂ ਦਾ ਰਲੇਵਾਂ ਹੋ ਗਿਆ ਤਾਂ ਕਿਵੇਂ ਮੰਨਦੇ ਹੋ? ਲਾਸਟਲੀ ਆਪਣਾ ਸਵਾਲ ਹੈ ਕਿ ਤੁਹਾਨੂੰ ਕਿਵੇਂ ਲੱਗਦਾ ਹੈ, ਤੁਸੀਂ ਇਸ ਰਲੇਵੇਂ ਦਾ ਉੱਤੇ ਤੁਹਾਡਾ ਮੋਟੇ ਤੌਰ ਤੇ ਪ੍ਰਤੀਕਰਮ ਕੀ ਹੈ ਇੱਕ ਇੱਕ ਲਾਈਨ ਦੇ ਵਿੱਚ?
ਦੇਖੋ ਜੀ, ਮੈਂ ਪਿੱਛੇ ਉਹਨਾਂ ਦਾ ਆਪਸੀ ਮਨ ਮਨ ਰਲਣੇ ਚਾਹੀਦੀ ਹੈ ਜੀ, ਸੋਚ ਰਲਣੀ ਚਾਹੀਦੀ ਹੈ।
ਜੀ।
ਇਹ ਸੱਚਮੁੱਚ ਹੀ ਕਲੀਅਰ ਹੋਣਾ ਚਾਹੀਦਾ ਕਿ ਅਸੀਂ ਸ਼੍ਰੋਮਣੀ Akali Dal ਨੂੰ ਮਜ਼ਬੂਤ ਕਰਨਾ, ਤਕੜੇ ਹੋ ਕੇ ਤੁਰਨਾ ਚਾਹੀਦਾ।
ਜੀ ਜੀ।
ਤੇ ਜੇ ਸਿਰਫ ਤੇ ਸਿਰਫ ਅਸੀਂ ਉੱਥੋਂ ਅੱਕ ਕੇ, ਥੱਕ ਕੇ, ਮਜਬੂਰ ਹੋ ਕੇ ਵਾਪਸ ਆ ਗਏ ਹਾਂ ਤੇ ਸਿਰਫ ਤੇ ਸਿਰਫ ਆਪਣੀ ਆਉਣ ਵਾਲੇ ਪੁੱਤਰ ਦੀ ਭਵਿੱਖ ਜਾਂ ਆਪਣਾ ਭਵਿੱਖ ਸੋਚਣ ਵਾਸਤੇ ਆਏ ਹਾਂ, ਮੇਰਾ ਖਿਆਲ ਫੇਰ ਕੋਈ ਫਾਇਦਾ ਨਹੀਂ।
ਹੂੰ ਹਾਂ, ਤੁਸੀਂ ਪੁੱਤਰ ਭਵਿੱਖ ਦੀ ਇੱਕ ਗੱਲ ਜ਼ਿਕਰ ਕੀਤਾ, ਇੱਦਾਂ ਵੀ ਗੱਲ ਆ ਰਹੀ ਹੈ ਕਿ ਸੰਗਰੂਰ ਤੋਂ ਜਿਹੜੀ ਅਗਲੀ ਸੀਟ ਜਿਹੜੀ Akali Dal ਦੀ ਟਿਕਟ ਉਹ ਪਰਮਿੰਦਰ ਸਿੰਘ Dhindsa ਨੂੰ।
ਨਹੀਂ, ਮੈਂ ਉਹ ਮੈਂ ਤਾਂ ਕਿਹਾ ਜੀ, ਉਹ ਉਹ ਮੈਨੂੰ ਕਹਿ ਰਹੇ ਸਨ ਨਾ ਸਾਰੇ ਕਿ ਇਹ ਸਾਰੀ ਜਿਹੜੀ ਹੈ ਪਰਮਿੰਦਰ ਵੱਡੇ ਬਾਦਲ ਸਾਹਿਬ ਤੇ ਸੁਖਬੀਰ ਤੇ Sukhdev Singh ਤੇ ਨਹੀਂ ਸੀ ਚਾਹੁੰਦੇ Dhindsa ਸਾਹਿਬ, ਤੇ ਪਰਮਿੰਦਰ ਸਿੰਘ Dhindsa ਜਿਹੜਾ ਸੀ ਉਹਦੇ ਮਨ 'ਚ ਸੀਗਾ ਕਿ ਮੇਰਾ ਭਵਿੱਖ ਜਿਹੜਾ ਅੱਗੋਂ ਕੀ ਹੋਏਗਾ, ਕਿਉਂਕਿ ਮੈਂ ਪਾਰਟੀ ਦੀ ਅਗਵਾਈ ਨਹੀਂ ਕਰ ਸਕਣਾ,
ਜੀ ਜੀ ਹੂੰ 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 ਜੀ ਜੀ ਜੀ।
ਨਾ ਮੈਂ ਕਰ ਸਕਣਾ, ਮੈਂ ਨਹੀਂ ਚਾਹੁੰਦਾ।
ਤੇ ਓਕੇ ਓਕੇ ਤੇ ਤੁਹਾਡੀ ਹੁਣ ਰਣਨੀਤੀ ਕੀ ਰਹੂਗੀ ਅੱਗੇ? ਆਪਾਂ ਬਿਲਕੁਲ ਲਾਸਟ ਸਵਾਲ ਇਹ।
ਆਉਣ ਵਾਲੇ ਸਮੇਂ 'ਚ ਦੱਸਾਂਗੇ ਜੀ।
ਚਲੋ ਚਲੋ, ਧੰਨਵਾਦ ਬੀਬੀ ਜੀ, ਤੁਸੀਂ ਚੈਨਲ e-Mission Punjabi ਲਈ ਆਪਣਾ ਸਮਾਂ ਦਿੱਤਾ, ਸ਼ੁਕਰੀਆ ਮੈਮ।
ਮਿਹਰਬਾਨੀ, ਮਿਹਰਬਾਨੀ ਜੀ, thank you, thank you.